ਦੋਸਤੋ, ਬੁੱਢੀ ਮਾਂ ਨੂੰ ਆਖਰੀ ਉਮਰ ਵਿੱਚ ਕੈਂਸਰ ਹੋ ਗਿਆ। ਬੇਟਿਆਂ ਨੇ ਇਲਾਜ ਕਰਵਾਉਣ ਦੀ ਬਜਾਏ ਉਸ ਨੂੰ ਘਰ ਦੇ ਵਿਹੜੇ ਵਿੱਚ ਜਿਉਂਦੇ ਜੀ ਦਫਨ ਕਰ ਦਿੱਤਾ। ਖੁਦ ਸ਼ਹਿਰ ਵਿੱਚ ਕੰਮ ਕਰਨ ਲਈ ਚਲੇ ਗਏ। ਤਿੰਨਾਂ ਨੇ ਬਹੁਤ ਪੈਸਾ ਕਮਾਇਆ, ਵਿਆਹ ਵੀ ਕੀਤੇ। ਪਰ ਇੱਕ ਦਿਨ ਜਦੋਂ ਕਾਰੋਬਾਰ ਪੂਰੀ ਤਰ੍ਹਾਂ ਬਰਬਾਦ ਹੋ ਗਿਆ ਤਾਂ ਉਹਨਾਂ ਨੇ ਸੋਚਿਆ, ਹੁਣ ਮਾਂ ਦੀ ਜ਼ਮੀਨ ਵੇਚ ਦਿੰਦੇ ਹਾਂ। ਇਸ ਇਰਾਦੇ ਨਾਲ ਉਹ ਆਪਣੇ ਪਿੰਡ ਦੇ ਘਰੇ ਪਹੁੰਚੇ, ਪਰ ਉੱਥੇ ਪਹੁੰਚ ਕੇ ਜੋ ਵੇਖਿਆ, ਪੁਰਾਣੇ ਖੰਡਰ ਦੀ ਜਗ੍ਹਾ ਇੱਕ ਸ਼ਾਨਦਾਰ ਬੰਗਲਾ ਖੜ੍ਹਾ ਸੀ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਦੇ ਮੂੰਹ ਹੈਰਾਨੀ ਨਾਲ ਖੁੱਲ੍ਹੇ ਦੇ ਖੁੱਲ੍ਹੇ ਰਹਿ ਗਏ। ਦੋਸਤੋ, ਇਹ ਕੋਈ ਕਹਾਣੀ ਨਹੀਂ, ਸਗੋਂ ਇੱਕ ਸੱਚੀ ਘਟਨਾ ਹੈ ਜਿਸ ਤੇ ਸਾਨੂੰ ਵਿਸ਼ਵਾਸ ਨਹੀਂ ਹੋਇਆ, ਪਰ ਜਦੋਂ ਇਸ ਦੀ ਪੁਸ਼ਟੀ ਹੋਈ ਤਾਂ ਅਸੀਂ ਸੋਚਿਆ ਇਹ ਸੱਚਾਈ ਸਭ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ, ਤਾਂ ਕਿ ਸਮਝਿਆ ਜਾ ਸਕੇ ਇਨਸਾਨੀਅਤ ਕਿੱਥੋਂ ਤੱਕ ਮਰ ਚੁੱਕੀ ਹੈ। ਇਸ ਘਟਨਾ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਐਦਾਂ ਵੀ ਹੋ ਸਕਦਾ ਹੈ। ਇਹ ਕਹਾਣੀ ਮੈਨੂੰ ਖੁਦ ਇੱਕ ਮੁਜਰਿਮ ਨੇ ਸੁਣਾਈ ਹੈ, ਉਸੇ ਦੀ ਜ਼ੁਬਾਨੀ ਸੁਣਦੇ ਹਾਂ। ਉਹ ਮੁਜਰਿਮ ਦੱਸਦਾ ਹੈ, ਸਾਡੇ ਤੋਂ ਜ਼ਿਆਦਾ ਲਾਲਚੀ ਸ਼ਾਇਦ ਇਸ ਦੁਨੀਆ ਵਿੱਚ ਕੋਈ ਨਹੀਂ ਸੀ। ਅੱਜ ਵੀ ਅਸੀਂ ਆਪਣੇ ਲਾਲਚ ਨੂੰ ਸੰਤੁਸ਼ਟ ਕਰਨ ਲਈ ਉਸ ਘਰ ਵੱਲ ਜਾ ਰਹੇ ਸੀ। ਰਾਹ ਵਿੱਚ ਆਪਸ ਵਿੱਚ ਗੱਲ ਕਰ ਰਹੇ ਸਨ, ਹੁਣ ਤਾਂ ਘਰ ਖੰਡਰ ਬਣ ਚੁੱਕਿਆ ਹੋਵੇਗਾ, ਕਿਸੇ ਨੂੰ ਕੁਝ ਪੈਸੇ ਦੇ ਕੇ ਦੇਖਭਾਲ ਕਰਨ ਲਾ ਦੇਵਾਂਗੇ। ਹੁਣ ਉਸ ਜ਼ਮੀਨ ਦੀ ਕੀਮਤ ਅਸਮਾਨ ਨੂੰ ਛੂਹਣ ਵਾਲੀ ਹੈ। ਅਸੀਂ ਲੜ ਰਹੇ ਸੀ ਘਰ ਦੀ ਹਾਲਤ ਕਿੱਦਾਂ ਦੀ ਹੋਵੇਗੀ, ਪਰ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਹੈਰਾਨ ਰਹਿ ਗਏ। ਉਹ ਘਰ ਨਹੀਂ ਲੱਗ ਰਿਹਾ ਸੀ। ਅਸੀਂ ਜਿਸ ਘਰ ਵਿੱਚ ਦਾਖਲ ਹੋਏ, ਉੱਥੇ ਇੱਕ ਕਬਰ ਬਣੀ ਹੋਈ ਸੀ। ਉਸ ਨੂੰ ਦੇਖ ਕੇ ਅਸੀਂ ਹੋਰ ਵੀ ਚੌਂਕ ਗਏ, ਪਰ ਜਦੋਂ ਕਬਰ ਤੇ ਲਿਖੀ ਗੱਲ ਪੜ੍ਹੀ ਤਾਂ ਸਾਡੀ ਹਾਲਤ ਵਿਗੜ ਗਈ। ਐਦਾਂ ਲੱਗ ਰਿਹਾ ਸੀ ਜਿਵੇਂ ਸਾਹ ਰੁਕ ਜਾਵੇਗਾ। ਉਦੋਂ ਹੀ ਅਚਾਨਕ ਕਿਸੇ ਨੇ ਮੋਢੇ ਤੇ ਹੱਥ ਰੱਖਿਆ। ਸਾਡੀ ਬਚੀ ਕੁਚੀ ਜਾਨ ਵੀ ਨਿਕਲ ਗਈ, ਕਿਉਂਕਿ ਜਿਸ ਨੂੰ ਅਸੀਂ ਦਫਨ ਕਰ ਦਿੱਤਾ ਸੀ ਉਹ ਕਬਰ ਤੋਂ ਬਾਹਰ ਖੜ੍ਹਾ ਸੀ। ਮੇਰਾ ਨਾਮ ਹੈ ਸੰਜੀਦਾ। ਮੇਰੇ ਦੋ ਵੱਡੇ ਭਰਾ ਹਨ। ਮੈਂ ਸਭ ਤੋਂ ਛੋਟਾ ਸੀ, ਪਰ ਸਭ ਤੋਂ ਜ਼ਿਆਦਾ ਵਿਗੜਿਆ ਅਤੇ ਸਭ ਤੋਂ ਜ਼ਿਆਦਾ ਲਾਡਲਾ ਵੀ। ਜਦੋਂ ਮੈਂ ਦਸ ਬਾਰਾਂ ਸਾਲ ਦਾ ਸੀ, ਮੇਰੇ ਬਾਪੂ ਜੀ ਦੀ ਮੌਤ ਹੋ ਗਈ ਸੀ। ਉਹਨਾਂ ਨੇ ਸਾਡੇ ਲਈ ਇੱਕ ਵੱਡੀ ਬੀਮਾ ਪਾਲਿਸੀ ਕਰਵਾਈ ਸੀ। ਬੀਮੇ ਦੀ ਰਕਮ ਸਾਨੂੰ ਹੀ ਮਿਲਣੀ ਸੀ। ਬਾਪੂ ਜੀ ਦੀ ਮੌਤ ਦੀ ਖਬਰ ਸਾਡੀ ਜ਼ਿੰਦਗੀ ਵਿੱਚ ਸੰਨਾਟਾ ਬਣ ਕੇ ਛਾ ਗਈ ਸੀ। ਕੁਝ ਦਿਨ ਰੋਣ ਧੋਣ ਤੋਂ ਬਾਅਦ ਜਦੋਂ ਬੀਮਾ ਕੰਪਨੀ ਤੋਂ ਚੈੱਕ ਆਇਆ ਤਾਂ ਘਰ ਦਾ ਮਾਹੌਲ ਇੱਕੋ ਦਮ ਬਦਲ ਗਿਆ। ਮਾਂ ਨੇ ਉਹ ਚੈੱਕ ਬਹੁਤ ਦੇਰ ਤੱਕ ਹੱਥ ਵਿੱਚ ਫੜ ਕੇ ਰੱਖਿਆ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਉਹਨਾਂ ਨੇ ਕਿਹਾ, ਤੁਹਾਡੇ ਬਾਪੂ ਜੀ ਜਾਂਦੇ ਜਾਂਦੇ ਵੀ ਤੁਹਾਡੇ ਲਈ ਬਹੁਤ ਕੁਝ ਛੱਡ ਗਏ। ਇਹ ਘਰ ਤੁਹਾਡੇ ਨਾਂ ਕਰ ਗਏ। ਇਹ ਪੈਸੇ ਵੀ ਤੁਹਾਡੀ ਜ਼ਿੰਦਗੀ ਸਵਾਰਨ ਲਈ ਛੱਡੇ ਹਨ। ਮਾਂ ਦੀਆਂ ਅੱਖਾਂ ਵਿੱਚ ਦੁੱਖ ਸੀ, ਆਵਾਜ਼ ਵਿੱਚ ਸ਼ਰਧਾ, ਪਰ ਸਾਨੂੰ ਉਸ ਟਾਈਮ ਉਹ ਭਾਵਨਾ ਦੀ ਕੀਮਤ ਸਮਝ ਨਾ ਆਈ। ਸ਼ਾਇਦ ਇਸ ਲਈ ਦੁੱਖ ਵਰਗੀ ਭਾਵਨਾ ਸਾਡੇ ਸੁਭਾਅ ਵਿੱਚ ਨਹੀਂ ਸੀ। ਵੱਡੇ ਭਰਾ ਨੇ ਮਾਂ ਦੀ ਗੱਲ ਸੁਣ ਕੇ ਬੜਾ ਬੇਰੁਖੀ ਨਾਲ ਕਿਹਾ, ਜੇ ਬਾਪੂ ਜੀ ਨੇ ਕੁਝ ਕਰ ਦਿੱਤਾ ਤਾਂ ਇਹਦੇ ਵਿੱਚ ਕੀ ਵੱਡੀ ਗੱਲ ਹੈ? ਹਰ ਪਿਓ ਆਪਣੇ ਜਵਾਕਾਂ ਲਈ ਕੁਝ ਨਾ ਕੁਝ ਕਰਦਾ ਤਾਂ ਹੈ, ਇਹਦੇ ਵਿੱਚ ਕੋਈ ਮਹਾਨਤਾ ਤਾਂ ਨਹੀਂ। ਮਾਂ ਦਾ ਚਿਹਰਾ ਇੱਕ ਪਲ ਲਈ ਬੁਝ ਗਿਆ, ਜਿਵੇਂ ਕਿਸੇ ਨੇ ਉਹਦੇ ਦਿਲ ਨੂੰ ਸੱਟ ਮਾਰੀ ਹੋਵੇ, ਪਰ ਉਸਨੇ ਕੁਝ ਨਾ ਕਿਹਾ, ਬੱਸ ਨਜ਼ਰਾਂ ਹੇਠਾਂ ਕਰ ਲਈਆਂ। ਉਹ ਚੈੱਕ ਜਿਸ ਨੂੰ ਥੋੜ੍ਹੀ ਦੇਰ ਪਹਿਲਾਂ ਬੜੇ ਪਿਆਰ ਨਾਲ ਦੇਖ ਰਹੀ ਸੀ, ਸਿਰਹਾਣੇ ਹੇਠਾਂ ਰੱਖ ਦਿੱਤਾ। ਉਸ ਦਿਨ ਤੋਂ ਬਾਅਦ ਮਾਂ ਚੁੱਪਚਾਪ ਰਹਿਣ ਲੱਗੀ। ਅਸੀਂ ਤਿੰਨੇ ਭਰਾ ਕੰਮ ਵਿੱਚ ਲੱਗ ਗਏ। ਕੋਈ ਵੱਡਾ ਨੌਕਰੀ ਪੇਸ਼ਾ ਨਹੀਂ ਸੀ, ਬਸ ਥੋੜ੍ਹਾ ਬਹੁਤ ਵਪਾਰ ਕਰਦੇ ਸੀ, ਜਿਹਦੇ ਨਾਲ ਗੁਜ਼ਾਰਾ ਚੱਲ ਜਾਂਦਾ ਸੀ। ਉਹ ਘਰ ਜਿਸ ਨੂੰ ਬਾਪੂ ਨੇ ਸਾਡੇ ਨਾਮ ਕੀਤਾ ਸੀ, ਸਾਨੂੰ ਕਦੇ ਵੀ ਚੰਗਾ ਨਹੀਂ ਲੱਗਿਆ। ਪਿੰਡ ਇੰਨਾ ਪਿਛੜਿਆ ਤੇ ਪੁਰਾਣਾ ਸੀ, ਉੱਥੇ ਜਾਣਾ ਐਵੇਂ ਲੱਗਦਾ ਸੀ ਜਿਵੇਂ ਸਮੇਂ ਨੇ ਹਨੇਰੇ ਦੇ ਖੂਹ ਵਿੱਚ ਉਤਾਰ ਦਿੱਤੇ ਹੋਣ। ਸ਼ਹਿਰ ਦੇ ਸੁਪਨੇ ਅੱਖਾਂ ਵਿੱਚ ਵੱਸੇ ਸੀ, ਪਰ ਸੱਚ ਇਹ ਸੀ ਕਿ ਅਸੀਂ ਇੱਕ ਐਦਾਂ ਦੀ ਜਗ੍ਹਾ ਦੇ ਘਰ ਦੇ ਮਾਲਕ ਸੀ, ਜਿੱਥੇ ਜ਼ਮੀਨ ਦੀ ਕੀਮਤ ਪਿਛਲੇ ਦਸ ਸਾਲਾਂ ਵਿੱਚ ਇੱਕ ਵਾਰ ਵੀ ਨਹੀਂ ਵਧੀ ਸੀ। ਨਾ ਕੋਈ ਸਕੂਲ ਸੀ, ਨਾ ਕੋਈ ਹਸਪਤਾਲ, ਨਾ ਬਿਜਲੀ ਦੀ ਵਿਵਸਥਾ, ਨਾ ਪੱਕੀਆਂ ਸੜਕਾਂ, ਬਸ ਟੁੱਟੀਆਂ-ਫੁੱਟੀਆਂ ਦੀਵਾਰਾਂ ਸੀ, ਜਿਨ੍ਹਾਂ ਅੰਦਰ ਸਾਡੀ ਜ਼ਿੰਦਗੀ ਬੰਦ ਸੀ। ਬਾਪੂ ਜੀ ਨੇ ਜੋ ਘਰ ਸਾਡੇ ਨਾਂ ਕੀਤਾ ਸੀ, ਉਹਦੇ ਵਿੱਚ ਸਾਨੂੰ ਕੋਈ ਅਹਿਸਾਸ ਮਹਿਸੂਸ ਨਹੀਂ ਹੁੰਦਾ ਸੀ, ਬਸ ਗਰੀਬੀ ਦੀ ਬਦਬੂ ਆਉਂਦੀ ਸੀ। ਉਹ ਘਰ ਵੇਚਣ ਤੋਂ ਵੀ ਕੋਈ ਵੱਡਾ ਫਾਇਦਾ ਨਹੀਂ ਸੀ ਹੋਣਾ। ਬਿਨਾਂ ਮੁਰੰਮਤ ਦੇ ਉਸ ਨੂੰ ਖਰੀਦਣ ਵਾਸਤੇ ਕੋਈ ਤਿਆਰ ਨਹੀਂ ਸੀ। ਅਸੀਂ ਤਿੰਨੇ ਭਰਾ ਸੋਚਦੇ ਸੀ, ਜੇ ਮਾਂ ਨਾ ਹੁੰਦੀ ਤਾਂ ਅਸੀਂ ਕਦੋਂ ਦੇ ਇੱਥੋਂ ਜਾ ਚੁੱਕੇ ਹੁੰਦੇ। ਸ਼ਹਿਰ ਜਾ ਕੇ ਕੋਈ ਕਿਰਾਏ ਦਾ ਫਲੈਟ ਲੈ ਲੈਂਦੇ, ਮਿਹਨਤ ਕਰਦੇ, ਰੋਜ਼ ਕਮਾਉਂਦੇ, ਸ਼ਾਇਦ ਜ਼ਿੰਦਗੀ ਚੰਗੀ ਹੁੰਦੀ। ਪਰ ਸਮੱਸਿਆ ਇਹ ਸੀ ਕਿ ਮਾਂ ਨੂੰ ਇੱਥੇ ਇਕੱਲਾ ਛੱਡਣ ਦਾ ਵਿਚਾਰ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ ਸੀ। ਉਹ ਬਿਮਾਰ ਜ਼ਰੂਰ ਸੀ, ਪਰ ਐਨੀ ਨਹੀਂ ਸੀ ਕਿ ਬਿਸਤਰੇ 'ਤੇ ਪੈ ਜਾਵੇ। ਉਹ ਘਰ ਦਾ ਹਰ ਕੰਮ ਸਲੀਕੇ ਨਾਲ ਕਰਦੀ ਸੀ। ਹਰ ਟਾਈਮ ਰਸੋਈ ਵਿੱਚ ਕੁਝ ਨਾ ਕੁਝ ਬਣਾਉਂਦੀ ਰਹਿੰਦੀ ਸੀ। ਕਦੇ-ਕਦੇ ਪੁਰਾਣੇ ਸੰਦੂਕਾਂ ਵਿੱਚੋਂ ਬਾਪੂ ਜੀ ਦੀਆਂ ਚੀਜ਼ਾਂ ਕੱਢ ਕੇ ਅੱਖਾਂ ਵਿੱਚ ਹੰਝੂ ਲੈ ਆਉਂਦੀ ਸੀ। ਇਸ ਤਰ੍ਹਾਂ ਇੱਕ ਦਿਨ ਮਾਂ ਦੀ ਤਬੀਅਤ ਕੁਝ ਜ਼ਿਆਦਾ ਹੀ ਖਰਾਬ ਹੋ ਗਈ। ਸਰੀਰ ਵਿੱਚ ਇੰਨੀ ਕਮਜ਼ੋਰੀ ਸੀ, ਉਹ ਬਿਨਾਂ ਸਹਾਰੇ ਦੇ ਚੱਲ ਵੀ ਨਹੀਂ ਸਕਦੀ ਸੀ। ਸਾਹ ਲੈਂਦੇ ਹੋਏ ਹਫਣ ਲੱਗੀ ਸੀ। ਅਸੀਂ ਸੋਚਿਆ ਕੋਈ ਸਧਾਰਨ ਬਿਮਾਰੀ ਹੋਵੇਗੀ, ਬੁਖਾਰ ਜਾਂ ਕਮਜ਼ੋਰੀ ਦੀ ਦਵਾਈ ਨਾਲ ਠੀਕ ਹੋ ਜਾਵੇਗੀ। ਜਦੋਂ ਦੋ ਤਿੰਨ ਦਿਨ ਲੰਘ ਗਏ, ਹਾਲਾਤ ਵਿਗੜਦੇ ਗਏ। ਛੋਟੇ ਭਰਾ ਨੇ ਕਿਹਾ, ਮਾਂ ਦੀ ਪੂਰੀ ਜਾਂਚ ਕਰਵਾਈ ਜਾਵੇ। ਉਹਨਾਂ ਨੂੰ ਸ਼ਹਿਰ ਦੇ ਹਸਪਤਾਲ ਲਿਜਾਇਆ ਗਿਆ। ਡਾਕਟਰ ਨੇ ਪੂਰੀ ਜਾਂਚ ਤੋਂ ਬਾਅਦ ਸਾਨੂੰ ਇੱਕ ਵੱਖਰੇ ਕਮਰੇ ਵਿੱਚ ਬੁਲਾਇਆ। ਜੋ ਦੱਸਿਆ, ਉਸ ਨਾਲ ਸਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮਾਂ ਨੂੰ ਕੈਂਸਰ ਸੀ, ਉਹ ਵੀ ਉਸ ਅਵਸਥਾ ਵਿੱਚ ਜਿੱਥੇ ਇਲਾਜ ਮਹਿੰਗਾ ਸੀ, ਸਮਾਂ ਬਹੁਤ ਘੱਟ। ਡਾਕਟਰਾਂ ਨੇ ਕਿਹਾ, ਜੇ ਇਲਾਜ ਸ਼ੁਰੂ ਨਾ ਕੀਤਾ ਗਿਆ ਤਾਂ ਮਾਂ ਸ਼ਾਇਦ ਛੇ ਮਹੀਨੇ ਵੀ ਨਾ ਜੀ ਸਕਣ। ਜੇ ਪੂਰਾ ਇਲਾਜ ਕਰਵਾਉਣਾ ਤਾਂ ਇਲਾਜ ਪੂਰਾ ਲੱਖਾਂ ਵਿੱਚ ਹੋਵੇਗਾ। ਅਸੀਂ ਤਿੰਨੇ ਭਰਾ ਇੱਕ ਦੂਜੇ ਦਾ ਮੂੰਹ ਦੇਖਣ ਲੱਗੇ। ਅਸੀਂ ਐਡੀ ਵੱਡੀ ਰਕਮ ਦਾ ਕਦੇ ਸੁਪਨਾ ਨਹੀਂ ਦੇਖਿਆ ਸੀ। ਅਸੀਂ ਸੋਚਿਆ, ਐਨੇ ਪੈਸੇ ਇੱਕ ਐਦਾਂ ਦੀ ਔਰਤ 'ਤੇ ਖਰਚ ਕਰਨਾ ਠੀਕ ਨਹੀਂ ਹੈ, ਜਿਸ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਜੀ ਲਿਆ ਹੋਵੇ। ਸਾਡੇ ਵਿੱਚੋਂ ਕਿਸੇ ਕੋਲ ਐਨੀ ਵੱਡੀ ਰਕਮ ਨਹੀਂ ਸੀ। ਬੀਮੇ ਤੋਂ ਵੀ ਜੋ ਪੈਸੇ ਮਿਲੇ ਸੀ, ਉਹ ਵੀ ਲਗਭਗ ਪੱਚੀ ਕੁ ਲੱਖ ਸੀ। ਉਹਦੇ ਵਿੱਚੋਂ ਕੁਝ ਹਿੱਸਾ ਤਾਂ ਮਾਂ ਦੀਆਂ ਦਵਾਈਆਂ ਤੇ ਸ਼ੁਰੂਆਤੀ ਜਾਂਚਾਂ ਵਿੱਚ ਖਰਚ ਹੋ ਚੁੱਕਿਆ ਸੀ। ਜਦੋਂ ਅਸੀਂ ਮਾਂ ਨੂੰ ਇਸ ਹਾਲਤ 'ਚ ਵੇਖਿਆ ਤਾਂ ਇੱਕ ਸੰਨਾਟਾ ਜਿਹਾ ਛਾ ਗਿਆ। ਅਜੇ ਤਾਂ ਸ਼ੁਰੂਆਤ ਸੀ, ਅੱਗੇ ਕੀ ਹੋਵੇਗਾ? ਛੋਟੇ ਭਰਾ ਨੇ ਕਿਹਾ, ਅਸੀਂ ਤਿੰਨੇ ਮਿਲ ਕੇ ਕੋਈ ਵੱਡਾ ਕਦਮ ਚੁੱਕੀਏ ਤਾਂ ਸ਼ਾਇਦ ਕੁਝ ਹੋ ਸਕਦਾ ਹੈ। ਪਰ ਵੱਡੇ ਭਰਾ ਦੀ ਸੋਚ ਕੁਝ ਹੋਰ ਸੀ। ਉਸਨੇ ਕਿਹਾ, ਸਫਲਤਾ ਹਮੇਸ਼ਾ ਵੱਡੀ ਕੁਰਬਾਨੀ ਮੰਗਦੀ ਹੈ। ਜੇ ਸਾਨੂੰ ਕੁਝ ਬਣਨਾ ਹੈ ਤਾਂ ਬਲੀਦਾਨ ਦੇਣਾ ਪਵੇਗਾ। ਪਰ ਕਿਸ ਚੀਜ਼ ਦਾ ਅਤੇ ਕਿਸ ਦਾ ਬਲੀਦਾਨ? ਇਹ ਗੱਲ ਅਧੂਰੀ ਰਹਿ ਗਈ।
ਅਸਲ ਗੱਲ ਇਹ ਸੀ ਕਿ ਵੱਡੇ ਭਰਾ ਦੇ ਦਿਲ ਵਿੱਚ ਪਹਿਲਾਂ ਤੋਂ ਹੀ ਸ਼ਹਿਰ ਵੱਸ ਚੁੱਕਿਆ ਸੀ। ਉਸਨੂੰ ਉੱਥੇ ਇੱਕ ਕੁੜੀ ਪਸੰਦ ਸੀ। ਉਸਦੇ ਸੁਪਨਿਆਂ ਵਿੱਚ ਇੱਕ ਨਵਾਂ ਘਰ, ਨਵੀਂ ਜ਼ਿੰਦਗੀ ਸੀ। ਉਸਦੇ ਖ਼ਿਆਲਾਂ ਵਿੱਚ ਹੁਣ ਮਾਂ ਇੱਕ ਰੁਕਾਵਟ ਬਣ ਚੁੱਕੀ ਸੀ। ਉਹੀ ਮਾਂ ਜਿਸਨੇ ਬਚਪਨ ਵਿੱਚ ਉਹਦਾ ਹੱਥ ਫੜਿਆ ਸੀ, ਹੁਣ ਉਸਨੂੰ ਬੋਝ ਲੱਗਣ ਲੱਗ ਗਈ ਸੀ। ਇੱਕ ਏਦਾਂ ਦਾ ਬੋਝ ਜਿਸ ਨੂੰ ਉਤਾਰੇ ਬਿਨਾਂ ਉਹ ਅੱਗੇ ਨਹੀਂ ਵਧ ਸਕਦਾ ਸੀ। ਉਹ ਬਾਰ-ਬਾਰ ਸਾਨੂੰ ਕਹਿੰਦਾ, ਜੇ ਤੁਸੀਂ ਲੋਕ ਚਾਹੁੰਦੇ ਹੋ ਜ਼ਿੰਦਗੀ ਵਿੱਚ ਕੁਝ ਹਾਸਲ ਕਰਨਾ, ਤਾਂ ਦਿਲ ਨੂੰ ਖ਼ਤਮ ਕਰਨਾ ਪਵੇਗਾ, ਭਾਵਨਾਵਾਂ ਦੀ ਜਗ੍ਹਾ ਦਿਮਾਗ਼ ਨੂੰ ਦੇਣੀ ਪਵੇਗੀ। ਨਹੀਂ ਤਾਂ ਸਾਰੀ ਜ਼ਿੰਦਗੀ ਇਸੇ ਪੁਰਾਣੇ ਟੁੱਟੇ-ਫੁੱਟੇ ਘਰ, ਬਿਮਾਰ ਮਾਂ ਨਾਲ ਸੜਦੇ ਰਹੋਗੇ। ਸ਼ੁਰੂ ਵਿੱਚ ਉਸਦੀਆਂ ਗੱਲਾਂ ਅਜੀਬ ਲੱਗਦੀਆਂ ਸੀ। ਕੋਈ ਸਧਾਰਨ ਇਨਸਾਨ ਏਦਾਂ ਗੱਲਾਂ ਕਿਵੇਂ ਕਰ ਸਕਦਾ ਹੈ? ਪਰ ਜਦੋਂ ਉਸਨੇ ਬਾਰ-ਬਾਰ ਇਹੀ ਗੱਲ ਦੁਹਰਾਈ, ਅਸੀਂ ਮਾਂ ਨੂੰ ਦਰਦ ਵਿੱਚ ਤੜਫਦੇ ਦੇਖਿਆ, ਤਾਂ ਕਿਤੇ ਨਾ ਕਿਤੇ ਦਿਲ ਦੇ ਕੋਨੇ ਵਿੱਚ ਇਹ ਵਿਚਾਰ ਉੱਠਣ ਲੱਗਾ ਕਿ ਸ਼ਾਇਦ ਉਹ ਸਹੀ ਕਹਿ ਰਿਹਾ ਹੈ। ਸ਼ਾਇਦ ਅਸੀਂ ਮਾਂ ਨੂੰ ਮੁਸੀਬਤ ਤੋਂ ਛੁਟਕਾਰਾ ਦਵਾ ਦੇਵਾਂਗੇ, ਸ਼ਾਇਦ ਉਹਨਾਂ ਨੂੰ ਸ਼ਾਂਤੀ ਮਿਲ ਜਾਵੇਗੀ, ਸ਼ਾਇਦ ਅਸੀਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਸਕੀਏ। ਇੱਕ ਰਾਤ ਵੱਡੇ ਭਰਾ ਨੇ ਸਭ ਨੂੰ ਇਕੱਠਾ ਕੀਤਾ ਅਤੇ ਹੁਣ ਹੋਰ ਨਹੀਂ ਸਹਿਣ ਹੋ ਰਿਹਾ ਸੀ। ਮਾਂ ਦੀ ਹਾਲਤ ਵੇਖੀ ਨਹੀਂ ਜਾਂਦੀ ਸੀ, ਨਾ ਆਪਣੀ ਬੇਬਸੀ ਵੇਖੀ ਜਾਂਦੀ। ਇਹ ਜ਼ਿੰਦਗੀ ਬਸ ਇੱਕ ਇੰਤਜ਼ਾਰ ਹੈ, ਇੱਕ ਏਦਾਂ ਦੀ ਮੌਤ ਦਾ ਜੋ ਆਉਂਦੀ ਨਹੀਂ। ਉਸਨੇ ਕਿਹਾ, ਸਾਨੂੰ ਮਾਂ ਨੂੰ ਇੱਕ ਸ਼ਾਂਤ ਮੌਤ ਦੇ ਦੇਣੀ ਚਾਹੀਦੀ ਹੈ। ਵੈਸੇ ਵੀ ਉਹ ਕੈਂਸਰ ਦੀ ਆਖ਼ਰੀ ਸਟੇਜ 'ਤੇ ਹੈ। ਮਾਂ ਤਿੰਨ-ਚਾਰ ਮਹੀਨਿਆਂ ਵਿੱਚ ਤੜਫ਼-ਤੜਫ਼ ਕੇ ਮਰ ਜਾਵੇਗੀ, ਪਰ ਇਸੇ ਦੌਰਾਨ ਸਾਡੀ ਜ਼ਿੰਦਗੀ ਬਰਬਾਦ ਹੋ ਜਾਵੇਗੀ, ਵਪਾਰ ਬੰਦ ਹੋ ਜਾਏਗਾ, ਸ਼ਹਿਰ ਜਾਣ ਦਾ ਸੁਪਨਾ ਟੁੱਟ ਜਾਵੇਗਾ। ਚੰਗਾ ਆਹੀ ਹੈ ਕਿ ਇਸ ਤੋਂ ਪਹਿਲਾਂ ਉਹ ਖ਼ੁਦ ਚਲੀ ਜਾਵੇ, ਅਸੀਂ ਉਹਨਾਂ ਨੂੰ ਵਿਦਾ ਕਰ ਦਈਏ, ਤਾਂ ਕਿ ਉਹਨਾਂ ਨੂੰ ਰਾਹਤ ਮਿਲੇ। ਛੋਟੇ ਭਰਾ ਨੇ ਪਹਿਲਾਂ ਤਾਂ ਝਿਜਕ ਦਿਖਾਈ, ਪਰ ਫਿਰ ਉਸਨੇ ਵੀ ਹਾਂ ਕਰ ਦਿੱਤੀ। ਮੇਰੇ ਦਿਲ ਵਿੱਚ ਇੱਕ ਅਜੀਬ ਬੇਚੈਨੀ ਸੀ। ਮੈਂ ਕਿਹਾ, ਨਹੀਂ, ਏਦਾਂ ਨਹੀਂ ਕਰਾਂਗੇ। ਇਹ ਗ਼ਲਤ ਹੈ, ਬਹੁਤ ਵੱਡਾ ਪਾਪ ਹੈ। ਪਰ ਮੇਰਾ ਸਬਰ ਇੰਨਾ ਪੱਕਾ ਨਹੀਂ ਸੀ ਉਹਨਾਂ ਦੇ ਇਰਾਦਿਆਂ ਨੂੰ ਤੋੜ ਸਕੇ। ਵੱਡੇ ਭਰਾ ਨੇ ਕਿਹਾ, ਤੂੰ ਭਾਵੁਕ ਹੋ ਰਿਹਾ ਹੈਂ। ਇਹ ਸਮਾਂ ਭਾਵਨਾ ਦਿਖਾਉਣ ਦਾ ਨਹੀਂ ਹੈ। ਜਦੋਂ ਅਸੀਂ ਸ਼ਹਿਰ ਪਹੁੰਚਾਂਗੇ, ਤੂੰ ਸਭ ਕੁਝ ਭੁੱਲ ਜਾਵੇਂਗਾ। ਫਿਰ ਨਾ ਇਹ ਘਰ ਯਾਦ ਆਵੇਗਾ, ਨਾ ਮਾਂ। ਮਾਂ ਉਸ ਦਿਨ ਦੁਪਹਿਰ ਨੂੰ ਛੱਤ 'ਤੇ ਕੱਪੜੇ ਸੁਕਾਉਣ ਗਈ। ਮੈਂ ਹੇਠਾਂ ਸੀ, ਛੋਟਾ ਭਰਾ ਭਾਂਡੇ ਧੋ ਰਿਹਾ ਸੀ। ਵੱਡਾ ਭਰਾ ਮਾਂ ਦੇ ਪਿੱਛੇ-ਪਿੱਛੇ ਛੱਤ 'ਤੇ ਗਿਆ। ਪਤਾ ਨਹੀਂ ਕੀ ਹੋਇਆ, ਕੁਝ ਦੇਰ ਬਾਅਦ ਇੱਕ ਜ਼ੋਰਦਾਰ ਆਵਾਜ਼ ਆਈ। ਮੈਂ ਭੱਜ ਕੇ ਬਾਹਰ ਨਿਕਲਿਆ। ਮਾਂ ਜ਼ਮੀਨ 'ਤੇ ਬੇਹੋਸ਼ ਪਈ ਸੀ। ਚਿਹਰਾ ਜ਼ਖ਼ਮੀ ਸੀ, ਸਰੀਰ ਸ਼ਾਂਤ ਸੀ। ਮੈਂ ਚੀਖਿਆ, ਮਾਂ, ਮਾਂ, ਕੀ ਹੋਇਆ? ਕਿਵੇਂ ਡਿੱਗ ਪਈ? ਵੱਡਾ ਭਰਾ ਹਫ਼ਦੇ ਹੋਏ ਬੋਲਿਆ, ਪਤਾ ਨਹੀਂ, ਸ਼ਾਇਦ ਪੈਰ ਤਿਲਕ ਗਿਆ ਹੋਣਾ। ਮੈਂ ਨੇੜੇ ਗਿਆ, ਮਾਂ ਦੀ ਨਾੜੀ ਵੇਖੀ, ਬਹੁਤ ਹਲਕੀ ਸਾਹ ਚੱਲ ਰਹੀ ਸੀ। ਮੈਂ ਕਿਹਾ, ਮਾਂ ਜਿਉਂਦੀ ਹੈ, ਜਲਦੀ ਨਾਲ ਹਸਪਤਾਲ ਲੈ ਕੇ ਚੱਲਦੇ ਹਾਂ। ਪਰ ਵੱਡਾ ਭਰਾ ਚੀਕਿਆ, ਹਸਪਤਾਲ ਜਾ ਕੇ ਕੀ ਕਰਾਂਗੇ? ਡਾਕਟਰ ਨੇ ਵੀ ਆਹੀ ਕਿਹਾ, ਹੁਣ ਕੁਝ ਨਹੀਂ ਹੋ ਸਕਦਾ, ਮੌਤ ਨੇੜੇ ਹੈ, ਬਸ ਇਸ ਨੂੰ ਸ਼ਾਂਤੀ ਨਾਲ ਜਾਣ ਦਿਓ, ਚੁੱਪਚਾਪ ਇਸ ਦਾ ਅੰਤ ਕਰ ਦਿਓ। ਛੋਟੇ ਭਰਾ ਨੇ ਸਿਰ ਹਿਲਾਇਆ। ਸਭ ਕੁਝ ਪਹਿਲਾਂ ਤੋਂ ਤੈਅ ਸੀ। ਮੈਂ ਚੁੱਪ ਰਿਹਾ, ਜਿਵੇਂ ਮੇਰੀ ਜ਼ੁਬਾਨ ਗੁੰਮ ਹੋ ਗਈ ਹੋਵੇ, ਮੇਰੇ ਸਰੀਰ ਵਿੱਚੋਂ ਜਾਨ ਨਿਕਲ ਗਈ ਹੋਵੇ। ਉਹ ਮਾਂ ਜਿਨ੍ਹਾਂ ਦੇ ਸਪਰਸ਼ ਨਾਲ ਅਸੀਂ ਵੱਡੇ ਹੋਏ। ਹੁਣ ਉਹਨਾਂ ਨੂੰ ਦਫ਼ਨਾਉਣ ਦੀ ਤਿਆਰੀ ਹੋ ਰਹੀ ਸੀ। ਵੱਡੇ ਭਰਾ ਨੇ ਕਿਹਾ, ਜੇ ਰਿਸ਼ਤੇਦਾਰਾਂ ਨੂੰ ਬੁਲਾਇਆ ਤਾਂ ਗੱਲ ਫੇਰ ਮਿਲ ਜਾਵੇਗੀ, ਖਰਚਾ ਵੱਖਰਾ ਹੋਵੇਗਾ, ਲੋਕਾਂ ਦੀਆਂ ਗੱਲਾਂ ਵੱਖਰੀਆਂ ਸੁਣਨੀਆਂ ਪੈਣਗੀਆਂ। ਫਿਰ ਮਾਂ ਦੀ ਇਹ ਇੱਛਾ ਸੀ ਕਿ ਉਹਨਾਂ ਨੂੰ ਉਸੇ ਘਰ ਵਿੱਚ ਦਫ਼ਨਾਇਆ ਜਾਵੇ, ਜਿੱਥੇ ਉਹਨਾਂ ਦੇ ਪਤੀ ਨੇ ਉਹਨਾਂ ਲਈ ਛੱਤ ਬਣਾਈ ਸੀ। ਉਹ ਬਾਰ-ਬਾਰ ਕਹਿੰਦੀ ਸੀ, ਜਦੋਂ ਮੈਂ ਮਰ ਜਾਵਾਂ ਤਾਂ ਮੈਨੂੰ ਇਸ ਵਿਹੜੇ ਵਿੱਚ ਦਫ਼ਨਾਉਣਾ, ਜਿੱਥੇ ਮੈਂ ਸਾਰੀ ਜ਼ਿੰਦਗੀ ਆਪਣੇ ਬੱਚਿਆਂ ਦਾ ਇੰਤਜ਼ਾਰ ਕੀਤਾ। ਅਸੀਂ ਇੱਕ ਦੂਜੇ ਵੱਲ ਕੁਝ ਦੇਰ ਦੇਖਿਆ, ਫਿਰ ਵਿਹੜੇ ਦੇ ਇੱਕ ਕੋਨੇ ਨੂੰ ਚੁਣਿਆ, ਕਬਰ ਖੋਦਣੀ ਸ਼ੁਰੂ ਕਰ ਦਿੱਤੀ। ਜਦੋਂ ਮਿੱਟੀ ਹਟਾਈ ਜਾ ਰਹੀ ਸੀ ਤਾਂ ਮੈਨੂੰ ਹਰ ਝੋਂਕੇ ਦੇ ਨਾਲ ਐਵੇਂ ਲੱਗਦਾ ਸੀ ਜਿਵੇਂ ਮਾਂ ਸਾਹ ਲੈ ਰਹੀ ਹੋਵੇ, ਜਿਵੇਂ ਉਹ ਸਾਨੂੰ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਅਸੀਂ ਕੁਝ ਨਹੀਂ ਸੁਣਿਆ। ਅਸੀਂ ਉਹਨਾਂ ਦੇ ਚਿਹਰੇ 'ਤੇ ਚਿੱਟੀ ਚਾਦਰ ਪਾ ਦਿੱਤੀ, ਉਹਨਾਂ ਨੂੰ ਉਸ ਤੰਗ ਕਬਰ ਵਿੱਚ ਉਤਾਰ ਦਿੱਤਾ। ਮੈਂ ਫਿਰ ਕਿਹਾ, ਮਾਂ ਜਿਉਂਦੀ ਹੈ, ਦੇਖੋ ਉਹਨਾਂ ਦੇ ਬੁੱਲ੍ਹ ਹਿੱਲ ਰਹੇ ਹਨ, ਉਹ ਸਾਹ ਲੈ ਰਹੀ ਹੈ। ਪਰ ਮੇਰੇ ਭਰਾਵਾਂ ਨੇ ਕਿਹਾ, ਇਹ ਤੇਰਾ ਵਹਿਮ ਹੈ, ਇਹ ਤੇਰਾ ਡਰ ਹੈ, ਤੇਰੀ ਕਮਜ਼ੋਰੀ ਹੈ, ਛੱਡ ਇਸ ਨੂੰ। ਮਾਂ ਇਸ ਦੁਨੀਆ ਵਿੱਚ ਨਹੀਂ ਰਹੀ। ਇਹ ਸਭ ਤੇਰੀਆਂ ਅੱਖਾਂ ਦਾ ਧੋਖਾ ਹੈ। ਅਸੀਂ ਆਪਣੀ ਮਾਂ ਨੂੰ ਜਿਉਂਦੇ ਦਫ਼ਨ ਕਰ ਦਿੱਤਾ। ਕਿਸੇ ਨੂੰ ਬੁਲਾਇਆ, ਨਾ ਕੋਈ ਅੰਤਿਮ ਕਿਰਿਆ ਕੀਤੀ, ਨਾ ਕਿਸੇ ਪੰਡਿਤ ਨੂੰ ਬੁਲਾਇਆ। ਬਸ ਕਬਰ ਨੂੰ ਬੰਦ ਕਰ ਦਿੱਤਾ, ਘਰ ਦਾ ਦਰਵਾਜ਼ਾ ਤਾਲਾ ਲਾ ਕੇ ਬੰਦ ਕਰ ਦਿੱਤਾ। ਅਸੀਂ ਤਿੰਨੇ ਸ਼ਹਿਰ ਵੱਲ ਰਵਾਨਾ ਹੋ ਗਏ। ਦੋ ਚਾਰ ਦਿਨ ਬਹੁਤ ਭਾਰੀ ਰਹੇ। ਰਾਤਾਂ ਨੂੰ ਨੀਂਦ ਨਹੀਂ ਆਉਂਦੀ ਸੀ। ਮਾਂ ਦੀ ਆਵਾਜ਼ ਕੰਨਾਂ ਵਿੱਚ ਗੂੰਜਦੀ ਸੀ, ਜਿਵੇਂ ਉਹ ਪੁਕਾਰ ਰਹੀ ਹੋਵੇ, ਜਿਵੇਂ ਉਹਨਾਂ ਦੀਆਂ ਅੱਖਾਂ ਹਜੇ ਵੀ ਵਿਹੜੇ ਦੀ ਮਿੱਟੀ ਵਿੱਚ ਕੈਦ ਹੋਣ। ਪਰ ਜਦੋਂ ਸ਼ਹਿਰ ਦੀ ਚਮਕ-ਦਮਕ ਦੇਖੀ, ਉੱਥੋਂ ਦੀਆਂ ਰੋਸ਼ਨੀਆਂ ਵਿੱਚ ਆਪਣੇ ਸੁਪਨੇ ਨੂੰ ਹਕੀਕਤ ਬਣਦੇ ਦੇਖਿਆ, ਤਾਂ ਉਹ ਬੋਝ ਹਲਕਾ ਹੋਣ ਲੱਗਿਆ, ਉਹ ਦਰਦ ਧੁੰਦਲਾ ਪੈਣ ਲੱਗਿਆ। ਉਹ ਕਬਰ ਦੀਆਂ ਯਾਦਾਂ ਹੁਣ ਮਿਟਣ ਲੱਗੀਆਂ। ਸ਼ਾਇਦ ਆਈ ਦੁਨੀਆ ਇੱਥੇ ਰਿਸ਼ਤੇ ਯਾਦਾਂ ਨਾਲ ਨਹੀਂ ਚੱਲਦੇ। ਜਿਉਂਦੇ ਲੋਕ ਮਰੇ ਹੋਏ ਨੂੰ ਬਹੁਤ ਜਲਦੀ ਭੁੱਲ ਜਾਂਦੇ ਹਨ। ਜਦੋਂ ਵੱਡੇ ਭਰਾ ਨੇ ਪਹਿਲੀ ਵਾਰ ਸ਼ਹਿਰ ਦੀ ਇੱਕ ਕੁੜੀ ਦੀ ਗੱਲ ਕੀਤੀ ਤਾਂ ਸਾਨੂੰ ਅੰਦਾਜ਼ਾ ਨਹੀਂ ਸੀ, ਉਹ ਸਿਰਫ਼ ਇੱਕ ਕੁੜੀ ਹੀ ਨਹੀਂ ਸੀ, ਸਗੋਂ ਇੱਕ ਪੂਰੇ ਯੋਜਨਾਬੱਧ ਤਰੀਕੇ ਨਾਲ ਉਸ ਨਾਲ ਗੱਲ ਚੱਲ ਰਹੀ ਸੀ। ਉਹ ਕੁੜੀ ਇੱਕ ਅਮੀਰ ਪਰਿਵਾਰ ਤੋਂ ਸੀ, ਬਹੁਤ ਸੋਹਣੀ, ਆਕਰਸ਼ਕ ਅਤੇ ਰਾਜਕੁਮਾਰੀਆਂ ਵਰਗੀ ਸੀ। ਉਹ ਇਕੱਲੀ ਨਹੀਂ ਸੀ, ਉਸ ਦੀਆਂ ਦੋ ਭੈਣਾਂ ਵੀ ਸੀ, ਜੋ ਰੂਪ ਅਤੇ ਗੁਣਾਂ ਵਿੱਚ ਕਿਸੇ ਤੋਂ ਘੱਟ ਨਹੀਂ ਸੀ। ਉਹ ਤਿੰਨੇ ਭੈਣਾਂ ਦਾ ਬਾਪੂ ਇੱਕ ਵੱਡਾ ਵਪਾਰੀ ਸੀ, ਜੋ ਜ਼ਿਆਦਾਤਰ ਦੇਸ਼ ਤੋਂ ਬਾਹਰ ਹੀ ਰਹਿੰਦਾ ਸੀ। ਉਹਨਾਂ ਦੀ ਮਾਂ ਕਈ ਸਾਲ ਪਹਿਲਾਂ ਮਰ ਚੁੱਕੀ ਸੀ। ਹੁਣ ਉਹ ਤਿੰਨੇ ਭੈਣਾਂ ਇੱਕੋ ਵੱਡੇ ਘਰ ਵਿੱਚ ਰਹਿੰਦੀਆਂ ਸੀ, ਜਿੱਥੇ ਨੌਕਰ-ਚਾਕਰਾਂ ਦਾ ਆਉਣਾ-ਜਾਣਾ ਲੱਗਿਆ ਰਹਿੰਦਾ ਸੀ। ਜਦੋਂ ਸਾਨੂੰ ਪਤਾ ਲੱਗਿਆ ਭਰਾ ਦਾ ਉਹਨਾਂ ਭੈਣਾਂ ਨਾਲ ਮੇਲ-ਜੋਲ ਹੈ, ਤਾਂ ਪਹਿਲਾਂ ਤਾਂ ਅਸੀਂ ਹੈਰਾਨ ਹੋਏ, ਪਰ ਫਿਰ ਹਾਲਾਤ ਇਸ ਤਰ੍ਹਾਂ ਬਦਲੇ, ਅਸੀਂ ਵੀ ਉਸੇ ਰਾਹ 'ਤੇ ਚੱਲ ਪਏ। ਭਰਾ ਨੇ ਸਭ ਤੋਂ ਵੱਡੀ ਭੈਣ ਨਾਲ ਵਿਆਹ ਕਰ ਲਿਆ। ਕੁਝ ਹੀ ਮਹੀਨਿਆਂ ਵਿੱਚ ਅਸੀਂ ਦੋਵੇਂ ਛੋਟੇ ਭਰਾਵਾਂ ਨੇ ਬਾਕੀ ਦੋ ਭੈਣਾਂ ਨਾਲ ਵਿਆਹ ਕਰ ਲਿਆ। ਵਿਆਹ ਚੁੱਪਚਾਪ ਹੋਏ, ਪਰ ਸਾਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਇਹ ਵਿਆਹ ਸਾਡੇ ਲਈ ਫ਼ਾਇਦੇ ਦਾ ਸੌਦਾ ਬਣ ਚੁੱਕੇ ਸਨ। ਉਹਨਾਂ ਦੇ ਪੈਸਿਆਂ ਨਾਲ ਅਸੀਂ ਆਪਣਾ ਵਪਾਰ ਸ਼ੁਰੂ ਕੀਤਾ। ਇੱਕ ਛੋਟੀ ਜਿਹੀ ਕੱਪੜੇ ਦੀ ਦੁਕਾਨ ਪਾ ਲਈ। ਅਸੀਂ ਤਿੰਨੇ ਭਰਾਵਾਂ ਨੇ ਮਿਲ ਕੇ ਮਿਹਨਤ ਕੀਤੀ। ਸਾਡੀ ਘਰਵਾਲੀਆਂ ਘਰੇਲੂ ਸੀ, ਪਰ ਸੋਹਣੀਆਂ ਸੀ, ਮਨ ਮੋਹ ਲੈਂਦੀਆਂ ਸੀ। ਕੁਝ ਹੀ ਸਮੇਂ ਵਿੱਚ ਵਪਾਰ ਨੇ ਰਫ਼ਤਾਰ ਫੜ ਲਈ। ਅਸੀਂ ਦੂਜੀ ਦੁਕਾਨ ਲਈ, ਫਿਰ ਇੱਕ ਛੋਟਾ ਜਿਹਾ ਗੋਦਾਮ ਬਣਾਇਆ, ਫਿਰ ਕੁਝ ਦੋਸਤਾਂ ਨਾਲ ਮਿਲ ਕੇ ਥੋਕ ਵਪਾਰ ਸ਼ੁਰੂ ਕਰ ਲਿਆ। ਦੇਖਦੇ-ਦੇਖਦੇ ਡੇਢ ਸਾਲ ਦੇ ਅੰਦਰ ਅਸੀਂ ਐਡੇ ਲੋਕ ਬਣ ਗਏ ਜਿਨ੍ਹਾਂ ਕੋਲ ਘਰ ਸੀ, ਗੱਡੀ ਸੀ, ਦੁਕਾਨਾਂ ਸੀ, ਪੈਸਾ ਸੀ। ਅਸੀਂ ਹੈਰਾਨ ਸੀ, ਪਿੰਡ ਵਿੱਚ ਰਹਿ ਕੇ ਅਸੀਂ ਇੰਨੇ ਸਾਲ ਕਿਉਂ ਸੰਘਰਸ਼ ਕਰਦੇ ਰਹੇ। ਜਿਵੇਂ ਕੋਈ ਸਾਇਆ ਸੀ ਜੋ ਸਾਨੂੰ ਬੰਨ੍ਹੇ ਹੋਏ ਸੀ, ਜਿਵੇਂ ਕੋਈ ਰੁਕਾਵਟ ਸੀ। ਪਰ ਜਿਵੇਂ ਅਸੀਂ ਪਿੰਡ ਛੱਡਿਆ, ਜਿਵੇਂ ਮਾਂ ਦਾ ਬੋਝ ਲਾਹਿਆ, ਸਭ ਕੁਝ ਚੰਗਾ ਹੋਣ ਲੱਗਾ। ਜਿਵੇਂ ਕਿਸਮਤ ਨੇ ਸਾਨੂੰ ਗਲ ਨਾਲ ਲਾ ਲਿਆ ਹੋਵੇ। ਸ਼ਹਿਰ ਦੀ ਜ਼ਿੰਦਗੀ ਰੰਗੀਨ ਸੀ। ਔਰਤਾਂ ਸੋਹਣੀਆਂ ਸੀ। ਹਰ ਰੋਜ਼ ਨਵੇਂ ਕੱਪੜੇ, ਨਵਾਂ ਖਾਣਾ, ਨਵੀਂ ਜ਼ਿੰਦਗੀ ਦਾ ਢੰਗ ਆਸਾਨ ਹੁੰਦਾ ਗਿਆ। ਇੱਥੋਂ ਤੱਕ ਸਾਨੂੰ ਯਾਦ ਹੀ ਨਹੀਂ ਰਿਹਾ ਕਿ ਮਾਂ ਦੀ ਕਬਰ ਕਿੱਥੇ ਸੀ, ਆਖ਼ਰੀ ਵਾਰ ਉਸਦੀ ਯਾਦ ਕਦੋਂ ਆਈ ਸੀ। ਪਰ ਸਮਾਂ ਇੱਕ ਵਰਗਾ ਨਹੀਂ ਰਹਿੰਦਾ। ਜਿਸ ਘਰ ਵਿੱਚ ਅਸੀਂ ਰਹਿਣਾ ਸ਼ੁਰੂ ਕੀਤਾ, ਉਹ ਕਿਸੇ ਮਹਿਲ ਵਰਗਾ ਸੀ। ਪਰ ਇੱਕ ਦਿਨ ਅਚਾਨਕ ਇਹ ਹੋਇਆ, ਉਹ ਘਰ ਔਰਤਾਂ ਦਾ ਆਪਣਾ ਨਹੀਂ ਸੀ, ਸਗੋਂ ਉਹਨਾਂ ਦੇ ਕਿਸੇ ਰਿਸ਼ਤੇਦਾਰ ਦਾ ਸੀ, ਜੋ ਹੁਣ ਵਾਪਸ ਆ ਰਿਹਾ ਸੀ। "ਸਾਨੂੰ ਤੁਰੰਤ ਖਾਲੀ ਕਰਨਾ ਪਵੇਗਾ ਘਰ।" ਪਹਿਲਾਂ ਤਾਂ ਸਾਨੂੰ ਯਕੀਨ ਨਹੀਂ ਹੋਇਆ, ਪਰ ਜਦੋਂ ਕਾਨੂੰਨੀ ਨੋਟਿਸ ਮਿਲਿਆ ਤਾਂ ਅਸੀਂ ਮਾਯੂਸ ਹੋ ਕੇ ਉਹ ਘਰ ਛੱਡ ਕੇ ਇੱਕ ਛੋਟੇ ਜਿਹੇ ਫਲੈਟ ਵਿੱਚ ਆ ਗਏ। ਤਿੰਨੇ ਘਰਵਾਲੀਆਂ, ਤਿੰਨ ਪਰਿਵਾਰ, ਇੱਕ ਛੋਟਾ ਜਿਹਾ ਫਲੈਟ, ਜਿੱਥੇ ਸਾਹ ਲੈਣਾ ਵੀ ਔਖਾ ਲੱਗਦਾ ਸੀ। ਉਹ ਸਾਰੀਆਂ ਸਹੂਲਤਾਂ ਜੋ ਪਹਿਲਾਂ ਸਾਡੇ ਕੋਲ ਸੀ, ਹੁਣ ਇੱਕ-ਇੱਕ ਕਰਕੇ ਸਾਡੇ ਤੋਂ ਖਿੱਚੀਆਂ ਜਾਣ ਲੱਗੀਆਂ। ਫਿਰ ਐਵੇਂ ਲੱਗਾ ਜਿਵੇਂ ਬਦਕਿਸਮਤੀ ਨੇ ਸਾਡਾ ਪਿੱਛਾ ਫੜ ਲਿਆ ਹੋਵੇ। ਕਾਰੋਬਾਰ ਵਿੱਚ ਅਚਾਨਕ ਗਿਰਾਵਟ ਆਉਣ ਲੱਗੀ। ਕੱਲ੍ਹ ਤੱਕ ਜੋ ਗੋਦਾਮ ਮੁਨਾਫ਼ਾ ਦਿੰਦਾ ਸੀ, ਹੁਣ ਨੁਕਸਾਨ ਦੇਣ ਲੱਗਿਆ। ਉਹ ਦੁਕਾਨਾਂ ਜਿਨ੍ਹਾਂ 'ਤੇ ਰੌਣਕ ਹੁੰਦੀ ਸੀ, ਉਹ ਖਾਲੀ ਪਈਆਂ ਰਹਿੰਦੀਆਂ ਸਨ। ਗਾਹਕ ਆਉਂਦੇ ਤਾਂ ਸਾਡੇ ਵਿੱਚੋਂ ਕੋਈ ਉਹਨਾਂ ਨਾਲ ਗੱਲ ਕਰਨ ਲਈ ਤਿਆਰ ਨਹੀਂ ਹੁੰਦਾ। ਤਿੰਨੇ ਭਰਾਵਾਂ ਦਾ ਇੱਕੋ ਹੀ ਕਾਰੋਬਾਰ ਸੀ। ਹਰ ਗੱਲ 'ਤੇ ਬਹਿਸ ਹੁੰਦੀ। ਕੋਈ ਕੁਝ ਕਹਿੰਦਾ ਤਾਂ ਦੂਜਾ ਉਸਦੇ ਖ਼ਿਲਾਫ਼ ਹੋ ਜਾਂਦਾ। ਕਿਸੇ ਨੂੰ ਸਲਾਹ ਦੇਣੀ ਚਾਹੀ ਤਾਂ ਉਹ ਤਾਅਨਾ ਬਣ ਕੇ ਵਾਪਸ ਆਉਂਦਾ। ਦਿਨ-ਬ-ਦਿਨ ਲੜਾਈ-ਝਗੜੇ ਵਧਦੇ ਗਏ। ਪਹਿਲਾਂ ਆਵਾਜ਼ਾਂ ਉੱਚੀਆਂ ਹੋਈਆਂ, ਫਿਰ ਦਰਵਾਜ਼ੇ ਬੰਦ ਹੋਣ ਲੱਗੇ। ਇਸ ਤਰ੍ਹਾਂ ਉਹਨਾਂ ਤਿੰਨਾਂ ਭੈਣਾਂ ਦੇ ਵਿਚਾਲੇ ਸਮੇਂ ਦੇ ਨਾਲ ਦੂਰੀਆਂ ਵਧਣ ਲੱਗੀਆਂ। ਕੋਈ ਕਹਿੰਦਾ ਦੂਜੀ ਨੇ ਸਹੁਰੇ ਪਰਿਵਾਰ ਨਾਲ ਜ਼ਿਆਦਾ ਮੇਲ-ਜੋਲ ਵਧਾ ਲਿਆ, ਕੋਈ ਕਹਿੰਦਾ ਪਤੀ ਦੇ ਕਹਿਣ 'ਤੇ ਆਪਣੇ ਹੀ ਖ਼ੂਨ ਤੋਂ ਦੂਰ ਹੋ ਗਈ। ਇੰਜ ਉਹਨਾਂ ਦੇ ਵਿਚਕਾਰ ਖਿਚਾਅ ਵਧਦਾ ਗਿਆ। ਅਸੀਂ ਤਿੰਨੇ ਭਰਾ ਵੀ ਉਹਨਾਂ ਵਾਂਗ ਇੱਕ ਦੂਜੇ ਤੋਂ ਦੂਰ ਹੁੰਦੇ ਗਏ। ਘਰ ਦਾ ਮਾਹੌਲ ਵਿਗੜ ਗਿਆ। ਘਰਵਾਲੀਆਂ ਦੀ ਆਪਸ ਵਿੱਚ ਗੱਲਬਾਤ ਬੰਦ ਹੋ ਗਈ। ਸਾਡੀ ਗੱਲਬਾਤ ਵਿੱਚ ਵੀ ਕੜਵਾਹਟ ਆ ਗਈ ਸੀ। ਕਾਰੋਬਾਰ ਜੋ ਪਹਿਲਾਂ ਸਾਨੂੰ ਜੋੜ ਕੇ ਰੱਖਦਾ ਸੀ, ਹੁਣ ਸਾਨੂੰ ਇੱਕ ਦੂਜੇ ਤੋਂ ਦੂਰ ਕਰ ਰਿਹਾ ਸੀ। ਏਦਾਂ ਲੱਗਣ ਲੱਗਿਆ ਜਿਵੇਂ ਸਾਡੇ ਚਾਰੇ ਪਾਸੇ ਦੀਆਂ ਕੰਧਾਂ ਸਿਮਟਦੀਆਂ ਜਾ ਰਹੀਆਂ ਸਨ। ਹੁਣ ਫਲੈਟ ਦੀ ਛੱਤ ਹੇਠਾਂ ਆਉਂਦੀ ਲੱਗਦੀ ਸੀ। ਕੰਧਾਂ ਗੱਲਾਂ ਸੁਣਨ ਲੱਗੀਆਂ ਸੀ। ਘਰਵਾਲੀਆਂ ਦੇ ਜ਼ਬਾਨ ਵਿੱਚ ਨੋਕ-ਝੋਕ ਆਉਣ ਲੱਗੀ ਸੀ।
ਭਰਾਵਾਂ ਦੀਆਂ ਅੱਖਾਂ ਵਿੱਚ ਅਣਜਾਣਪੁਣਾ ਆਉਣ ਲੱਗਾ ਸੀ। ਦਿਲ ਦੇ ਅੰਦਰ ਅਜਿਹਾ ਬੋਝ ਬਣ ਗਿਆ ਸੀ, ਜਿਸ ਨੂੰ ਕਿਸੇ ਨੂੰ ਦਿਖਾਇਆ ਨਹੀਂ ਜਾ ਸਕਦਾ ਸੀ। ਕਦੇ ਰਾਤ ਨੂੰ ਨੀਂਦ ਖੁੱਲ੍ਹਦੀ ਤਾਂ ਮਾਂ ਦੀ ਉਹ ਆਖ਼ਰੀ ਝਲਕ ਯਾਦ ਆਉਂਦੀ, ਜਦੋਂ ਉਹ ਸਾਹ ਲੈ ਰਹੀ ਸੀ। ਮੈਂ ਕਿਹਾ ਸੀ ਉਹ ਜਿਉਂਦੀ ਹੈ, ਪਰ ਮੇਰੇ ਭਰਾਵਾਂ ਨੇ ਕਿਹਾ ਸੀ ਸਾਹ ਸਿਰਫ਼ ਕੁਝ ਪਲਾਂ ਦੇ ਮਹਿਮਾਨ ਹਨ, ਉਸਦਾ ਮਰਨਾ ਤੈਅ ਹੈ, ਇਸ ਲਈ ਤਕਲੀਫ਼ ਘੱਟ ਕਰ ਦਿਓ। ਹੁਣ ਜਦੋਂ ਵੀ ਕਿਸੇ ਬਿਮਾਰ ਨੂੰ ਮਰਦੇ ਹੋਏ ਦੇਖਦੇ ਹਾਂ ਤਾਂ ਲੱਗਦਾ ਹੈ ਮਾਂ ਵੀ ਇਸੇ ਤਕਲੀਫ਼ ਵਿੱਚ ਸੀ, ਪਰ ਅਸੀਂ ਉਹਨਾਂ ਨੂੰ ਦਫ਼ਨ ਕਰ ਦਿੱਤਾ, ਜਿਉਂਦੇ ਜੀ ਦਫ਼ਨਾ ਦਿੱਤਾ। ਕਦੇ ਦਿਲ ਕਰਦਾ ਕਿ ਚੀਕ-ਚੀਕ ਕੇ ਦੱਸ ਦਵਾਂ, ਸਾਡੇ ਤੋਂ ਬਹੁਤ ਵੱਡੀ ਗ਼ਲਤੀ ਹੋ ਗਈ। ਪਰ ਫਿਰ ਦਿਲ ਵਿੱਚ ਇੱਕ ਡਰ ਜਿਹਾ ਸਮਾ ਜਾਂਦਾ, ਜੇ ਇਹ ਰਾਜ਼ ਖੁੱਲ੍ਹ ਗਿਆ ਤਾਂ ਸਭ ਕੁਝ ਮੁੱਕ ਜਾਵੇਗਾ, ਫਿਰ ਉਹ ਕਾਰੋਬਾਰ ਵੀ ਨਹੀਂ ਬਚੇਗਾ, ਜੋ ਸਿਰਫ਼ ਹੁਣ ਕਾਗਜ਼ਾਂ 'ਤੇ ਬਾਕੀ ਸੀ। ਇਸ ਨਾਲ ਇੱਜ਼ਤ ਵੀ ਖ਼ਤਮ ਹੋ ਜਾਵੇਗੀ, ਜੋ ਕਦੇ ਕਿਸੇ ਦੀ ਨਜ਼ਰਾਂ ਵਿੱਚ ਸੀ। ਫਿਰ ਇੱਕ ਦਿਨ ਵੱਡਾ ਭਰਾ, ਜੋ ਕਦੇ ਸਭ ਤੋਂ ਮਜ਼ਬੂਤ ਸੀ, ਬੇਹਾਲ ਹੋ ਗਿਆ। ਉਸਨੇ ਮੈਨੂੰ ਕਿਹਾ, ਲੱਗਦਾ ਮਾਂ ਦੀ ਬਦਦੁਆ ਲੱਗ ਗਈ ਹੈ। ਉਸਨੇ ਜੋ ਆਖ਼ਰੀ ਨਜ਼ਰ ਸਾਡੇ 'ਤੇ ਪਾਈ ਸੀ, ਉਹ ਹੀ ਸਾਨੂੰ ਹੁਣ ਸਾੜ ਰਹੀ ਹੈ। ਉਸਦੇ ਕੋਲ ਸ਼ਬਦ ਨਹੀਂ ਸੀ, ਪਰ ਉਸਦੀਆਂ ਅੱਖਾਂ ਵਿੱਚ ਜੋ ਸਵਾਲ ਸੀ, ਹੁਣ ਮੇਰੇ ਸੁਪਨਿਆਂ ਵਿੱਚ ਆਉਂਦਾ, ਜਿਵੇਂ ਮਾਂ ਪੁੱਛਦੀ ਹੋਵੇ, ਤੁਹਾਨੂੰ ਮੇਰੀ ਇੱਕ ਸਾਂਝ ਜਿਊਣ ਦਾ ਬੋਝ ਲੱਗ ਰਿਹਾ ਸੀ? ਕੀ ਮੈਂ ਤੁਹਾਨੂੰ ਇਸ ਦਿਨ ਲਈ ਪਾਲਿਆ ਸੀ? ਤੁਸੀਂ ਮੈਨੂੰ ਜਿਉਂਦੇ ਜੀ ਦਫ਼ਨ ਕਰ ਦਿਓ। ਇੱਕ ਦਿਨ ਅਸੀਂ ਤਿੰਨੇ ਭਰਾਵਾਂ ਨੇ ਮਿਲ ਕੇ ਇਹ ਫ਼ੈਸਲਾ ਲਿਆ, ਸ਼ਾਇਦ ਹੁਣ ਇੱਕ ਦੂਜੇ ਤੋਂ ਵੱਖ ਹੋ ਜਾਣਾ ਚਾਹੀਦਾ ਹੈ, ਕਿਉਂਕਿ ਇਕੱਠੇ ਰਹਿੰਦਿਆਂ ਅਸੀਂ ਇੱਕ ਦੂਜੇ ਲਈ ਜ਼ਹਿਰ ਬਣ ਚੁੱਕੇ ਸੀ। ਵਪਾਰ ਤਾਂ ਵੈਸੇ ਵੀ ਖ਼ਤਮ ਹੋ ਚੁੱਕਿਆ ਸੀ, ਹੁਣ ਜੋ ਕੁਝ ਬਚਿਆ ਸੀ ਉਹ ਵੀ ਖਿੰਡ ਰਿਹਾ ਸੀ। ਕੋਈ ਵੀ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਘਰਵਾਲੀਆਂ ਆਪਣੇ ਬੱਚਿਆਂ ਨੂੰ ਲੈ ਕੇ ਅੱਡ ਰਹਿਣ ਲੱਗੀਆਂ ਸਨ। ਆਪਸ ਵਿੱਚ ਗੱਲਬਾਤ ਜਮਾਂ ਹੀ ਬੰਦ ਹੋ ਗਈ। ਦਿਲਾਂ ਵਿੱਚ ਏਦਾਂ ਦਾ ਖਾਲੀਪਨ ਪੈਦਾ ਹੋ ਗਿਆ, ਜੋ ਭਰਨ ਦਾ ਨਾਂ ਨਹੀਂ ਲੈ ਰਿਹਾ ਸੀ। ਸਭ ਕੁਝ ਟੁੱਟ ਚੁੱਕਿਆ ਸੀ। ਵੱਖ-ਵੱਖ ਰਹਿਣ ਤੋਂ ਬਾਅਦ ਇਹ ਅਹਿਸਾਸ ਹੋਇਆ ਕਿ ਇਕੱਲਾਪਨ ਸਿਰਫ਼ ਕਮਰਿਆਂ ਵਿੱਚ ਨਹੀਂ ਸੀ, ਸਗੋਂ ਦਿਲਾਂ ਵਿੱਚ ਉਤਰ ਚੁੱਕਿਆ ਸੀ। ਵਪਾਰ ਪਹਿਲਾਂ ਹੀ ਪੂਰੀ ਤਰ੍ਹਾਂ ਖ਼ਤਮ ਹੋ ਚੁੱਕਿਆ ਸੀ। ਹੁਣ ਇੱਕ ਬਿਮਾਰੀ ਨੇ ਕਮਰ ਤੋੜ ਦਿੱਤੀ। ਜੋ ਘਰਵਾਲੀਆਂ ਕਦੇ ਦੌਲਤ ਅਤੇ ਆਰਾਮ ਦੇ ਸੁਪਨੇ ਲੈਂਦੀਆਂ ਸਨ, ਹੁਣ ਉਹ ਦਿਨ ਭਰ ਤਾਅਨਿਆਂ ਵਿੱਚ ਲੱਗੀਆਂ ਰਹਿੰਦੀਆਂ ਸਨ। ਬੱਚੇ ਸਵਾਲ ਕਰਦੇ ਸੀ, ਪਹਿਲਾਂ ਇੰਨਾ ਕੁਝ ਸੀ, ਹੁਣ ਅਸੀਂ ਕਿੱਥੇ ਆ ਗਏ? ਇਹਨਾਂ ਸਵਾਲਾਂ ਦਾ ਜਵਾਬ ਕਿਸੇ ਕੋਲ ਨਹੀਂ ਸੀ। ਉਸੇ ਦਿਨ ਵੱਡੇ ਭਰਾ ਨੇ ਸਭ ਨੂੰ ਬੁਲਾਇਆ, ਕਿਹਾ, ਹੁਣ ਸਮਾਂ ਆ ਗਿਆ ਹੈ, ਅਸੀਂ ਫ਼ੈਸਲਾ ਲਈਏ, ਜੋ ਬਹੁਤ ਪਹਿਲਾਂ ਲੈ ਲੈਣਾ ਚਾਹੀਦਾ ਸੀ। ਪਿੰਡ ਦੀ ਜ਼ਮੀਨ ਅਤੇ ਪੁਰਾਣਾ ਘਰ ਵੇਚ ਦਿੰਦੇ ਹਾਂ। ਜੋ ਪੈਸੇ ਮਿਲਣਗੇ, ਉਹਨਾਂ ਨੂੰ ਆਪਸ ਵਿੱਚ ਬਰਾਬਰ ਵੰਡ ਲਵਾਂਗੇ। ਫਿਰ ਆਪਣੀ-ਆਪਣੀ ਰਾਹ ਆਪ ਤੈਅ ਕਰਾਂਗੇ। ਸਾਨੂੰ ਵੀ ਲੱਗਿਆ ਕਿ ਇਹ ਗੱਲ ਸਮਝਦਾਰੀ ਭਰੀ ਹੈ, ਕਿਉਂਕਿ ਹੁਣ ਇਕੱਠੇ ਰਹਿ ਕੇ ਕੁਝ ਹਾਸਲ ਨਹੀਂ ਹੋ ਰਿਹਾ ਸੀ, ਤਾਂ ਕਿਉਂ ਨਾ ਵੱਖ-ਵੱਖ ਕਿਸਮਤ ਅਜ਼ਮਾਈ ਜਾਵੇ। ਇੱਕ ਪੁਰਾਣੀ ਜੀਪ ਬੁੱਕ ਕਰਵਾਈ। ਤਿੰਨੇ ਭਰਾ ਆਪਣੇ ਘਰਵਾਲੀਆਂ, ਬੱਚਿਆਂ ਨੂੰ ਲੈ ਕੇ ਰਵਾਨਾ ਹੋਏ। ਘਰਵਾਲੀਆਂ ਨੂੰ ਕਿਹਾ, ਤੁਹਾਨੂੰ ਪਿੰਡ ਵਿਖਾਉਂਦੇ ਹਾਂ, ਜਿੱਥੇ ਅਸੀਂ ਵੱਡੇ ਹੋਏ ਹਾਂ। ਕੁਝ ਯਾਦਾਂ ਤੁਹਾਡੇ ਨਾਲ ਵੰਡਾਂਗੇ, ਸ਼ਾਇਦ ਦਿਲ ਹਲਕਾ ਹੋ ਜਾਵੇ, ਥੋੜ੍ਹੀ ਦੇਰ ਹੋ ਜਾਵੇਗੀ। ਸ਼ਹਿਰ ਦੇ ਸ਼ੋਰ ਤੋਂ ਨਿਕਲ ਕੇ ਖੇਤਾਂ ਵੱਲ ਸਫ਼ਰ ਸ਼ੁਰੂ ਹੋਇਆ। ਰਾਹ ਵਿੱਚ ਸਭ ਪੁਰਾਣੀਆਂ ਗੱਲਾਂ ਕਰਦੇ ਰਹੇ। ਬਚਪਨ ਦੇ ਖੇਡ, ਬਚਪਨ ਦੀਆਂ ਲੜਾਈਆਂ, ਉਹ ਥਾਂ ਜਿਸ 'ਤੇ ਚੜ੍ਹ ਕੇ ਮਾਂ ਬੁਲਾਉਂਦੀ ਸੀ ਤਾਂ ਹੇਠਾਂ ਹੀ ਨਹੀਂ ਉਤਰਦੇ ਸੀ, ਉਹ ਗਲੀਆਂ ਜਿੱਥੇ ਖੇਡਦੇ-ਖੇਡਦੇ ਸ਼ਾਮ ਹੋ ਜਾਂਦੀ ਸੀ। ਗੱਲਾਂ-ਗੱਲਾਂ ਵਿੱਚ ਇੱਕ ਭਰਾ ਨੇ ਕਿਹਾ, ਘਰ ਤਾਂ ਕਾਫ਼ੀ ਪੁਰਾਣਾ ਹੋ ਗਿਆ ਹੋਵੇਗਾ।
ਗੰਦਾ ਵੀ ਹੋਵੇਗਾ, ਸਫ਼ਾਈ ਵੀ ਕਰਨੀ ਪਵੇਗੀ। ਦੂਜੇ ਨੇ ਕਿਹਾ, "ਇੱਥੇ ਤਾਂ ਕੋਈ ਹੋਟਲ ਵੀ ਨਹੀਂ ਹੈ, ਰਾਤ ਕਿੱਥੇ ਲੰਘਾਵਾਂਗੇ?" ਵੱਡੇ ਭਰਾ ਨੇ ਕਿਹਾ, "ਚਿੰਤਾ ਨਾ ਕਰੋ, ਪਹਿਲਾਂ ਉੱਥੇ ਪਹੁੰਚ ਤਾਂ ਜਾਓ, ਕੁਝ ਨਾ ਕੁਝ ਹੋ ਹੀ ਜਾਵੇਗਾ।" ਜਦੋਂ ਗੱਡੀ ਪਿੰਡ ਦੇ ਨੇੜੇ ਪਹੁੰਚੀ ਤਾਂ ਸਭ ਦੀਆਂ ਨਜ਼ਰਾਂ ਖਿੜਕੀ ਤੋਂ ਬਾਹਰ ਸੀ। ਹਰ ਕਿਸੇ ਦੀਆਂ ਅੱਖਾਂ ਵਿੱਚ ਪੁਰਾਣੀਆਂ ਯਾਦਾਂ ਤੈਰ ਰਹੀਆਂ ਸਨ। ਪਰ ਜਿਵੇਂ ਹੀ ਆਪਣੀ ਗਲੀ ਵਿੱਚ ਮੁੜੇ ਤਾਂ ਸਭ ਦੇ ਚਿਹਰਿਆਂ 'ਤੇ ਉਲਝਣ ਆ ਗਈ। ਇੱਕ ਪਲ ਲਈ ਐਵੇਂ ਲੱਗਿਆ ਜਿਵੇਂ ਅਸੀਂ ਗਲਤ ਜਗ੍ਹਾ 'ਤੇ ਆ ਗਏ ਹਾਂ। ਉੱਥੇ ਤਾਂ ਐਦਾਂ ਦਾ ਕੁਝ ਵੀ ਨਹੀਂ ਸੀ ਜੋ ਸਾਡੀਆਂ ਯਾਦਾਂ ਵਿੱਚ ਸੀ। ਉਹ ਛੋਟਾ ਜਿਹਾ ਘਰ, ਉਹ ਛੋਟਾ ਜਿਹਾ ਮਿੱਟੀ ਦਾ ਘਰ, ਨਾ ਹੀ ਉਹ ਪਿੱਪਲ, ਨਾ ਹੀ ਕੋਈ ਟੁੱਟੀ ਚਾਰਪਾਈ, ਸਭ ਕੁਝ ਗਾਇਬ ਸੀ। ਉੱਥੇ ਹੁਣ ਇੱਕ ਉੱਚੀ ਤਿੰਨ ਮੰਜ਼ਿਲਾ ਇਮਾਰਤ ਖੜ੍ਹੀ ਸੀ, ਜਿਵੇਂ ਕਿਸੇ ਨੇ ਜ਼ਮੀਨ 'ਤੇ ਕਬਜ਼ਾ ਕਰਕੇ ਇੱਕ ਨਵਾਂ ਮਹਿਲ ਖੜ੍ਹਾ ਕਰ ਦਿੱਤਾ ਹੋਵੇ। ਦਿਲ ਦੀ ਧੜਕਣ ਤੇਜ਼ ਹੋ ਗਈ। ਜਿਵੇਂ ਗੱਡੀ ਤੋਂ ਉਤਰੇ, ਸਭ ਦੀਆਂ ਨਿਗਾਹਾਂ ਇੱਕ ਦੂਜੇ ਨੂੰ ਸਵਾਲ ਕਰ ਰਹੀਆਂ ਸਨ। ਘਰ ਦਾ ਨਕਸ਼ਾ ਬਦਲ ਚੁੱਕਿਆ ਸੀ। ਦਰਵਾਜ਼ਾ ਖੁੱਲ੍ਹਾ ਸੀ, ਸ਼ਾਇਦ ਕੋਈ ਅੰਦਰ ਸੀ। ਅਸੀਂ ਝਿਜਕਦੇ ਹੋਏ ਅੰਦਰ ਗਏ। ਜਿਵੇਂ ਅੰਦਰ ਕਦਮ ਰੱਖਿਆ, ਸਾਹਮਣੇ ਦਾ ਸੀਨ ਦੇਖ ਕੇ ਦਿਲ ਦੀ ਧੜਕਣ ਇੱਕ ਪਲ ਲਈ ਰੁਕ ਗਈ। ਉੱਥੇ ਇੱਕ ਕਬਰ ਬਣੀ ਹੋਈ ਸੀ। ਉਹ ਸੀ ਸੰਗਮਰਮਰ ਦੀ ਕਬਰ। ਉਸ 'ਤੇ ਜੋ ਸ਼ਬਦ ਖੁਦੇ ਸਨ, ਉਹਨਾਂ ਨੂੰ ਪੜ੍ਹ ਕੇ ਸਾਡੇ ਕਦਮ ਲੜਖੜਾ ਗਏ। ਲਿਖਿਆ ਸੀ, "ਇੱਥੇ ਮੈਂ ਨਹੀਂ, ਮੇਰੇ ਤਿੰਨੋਂ ਪੁੱਤਰ ਦਫ਼ਨ ਹਨ।" ਇਹ ਸ਼ਬਦ ਐਦਾਂ ਦੇ ਸੀ ਜਿਵੇਂ ਕਿਸੇ ਨੇ ਸਾਡੇ ਦਿਲ ਦੇ ਅੰਦਰ ਚਾਕੂ ਮਾਰ ਦਿੱਤਾ ਹੋਵੇ, ਚਾਕੂ ਮਾਰ ਕੇ ਜਮਾਂ ਚੀਰੋ-ਚੀਰ ਕਰ ਦਿੱਤਾ ਹੋਵੇ। ਪਲ ਭਰ ਵਿੱਚ ਸਭ ਪੱਥਰ ਬਣ ਗਏ। ਅੱਖਾਂ ਸੁੰਨ ਪੈ ਗਈਆਂ, ਆਵਾਜ਼ਾਂ ਬੰਦ ਹੋ ਗਈਆਂ, ਸਾਹ ਰੁਕ ਗਏ। ਸਮਝ ਨਹੀਂ ਆ ਰਿਹਾ ਸੀ ਇਹ ਸਭ ਕੀ ਹੋ ਰਿਹਾ ਹੈ। ਮਾਂ ਦੀ ਉਹ ਕਬਰ ਹੈ ਜਿਸ ਨੂੰ ਅਸੀਂ ਕਦੇ ਬਣਾਇਆ ਹੀ ਨਹੀਂ, ਅੱਜ ਨਾ ਸਿਰਫ਼ ਉੱਥੇ ਮੌਜੂਦ ਸੀ, ਸਗੋਂ ਜਿਵੇਂ ਬੋਲ ਰਹੀ ਸੀ, ਸਾਡੇ ਖ਼ਿਲਾਫ਼ ਗਵਾਹੀ ਦੇ ਰਹੀ ਸੀ, ਸਾਡੇ 'ਤੇ ਇਲਜ਼ਾਮ ਲਾ ਰਹੀ ਸੀ, ਸਾਡੀ ਬੇਰੁਖ਼ੀ ਦਾ ਦਸਤਾਨ ਬਣ ਗਈ ਸੀ। ਅਸੀਂ ਕੰਧਾਂ ਨੂੰ ਵੇਖ ਰਹੇ ਸੀ, ਜ਼ਮੀਨ ਨੂੰ ਘੂਰ ਰਹੇ ਸੀ, ਇੱਕ ਦੂਜੇ ਤੋਂ ਪੁੱਛ ਰਹੇ ਸੀ ਕਿ ਇਹ ਸੁਪਨਾ ਹੈ? ਉਸੇ ਵੇਲੇ ਵੱਡੇ ਭਰਾ ਦੇ ਮੋਢੇ 'ਤੇ ਕਿਸੇ ਨੇ ਹੱਥ ਰੱਖਿਆ। ਜਿਵੇਂ ਉਸਨੇ ਪਲਟ ਕੇ ਦੇਖਿਆ, ਉਹਦੇ ਚਿਹਰੇ ਦਾ ਰੰਗ ਉੱਡ ਗਿਆ। ਬਚਿਆ-ਖੁਚਿਆ ਹੋਸ਼ ਵੀ ਜਾਂਦਾ ਰਿਹਾ। ਅਸੀਂ ਸਭ ਹੈਰਾਨੀ ਨਾਲ ਉਸਨੂੰ ਦੇਖ ਰਹੇ ਸੀ। ਉਹ ਕਿਸੇ ਨੂੰ ਵੇਖ ਰਿਹਾ ਸੀ, ਪਰ ਉਸਦੇ ਚਿਹਰੇ 'ਤੇ ਡਰ ਅਤੇ ਹੈਰਾਨੀਆਂ ਮਿਲੀਆਂ-ਜੁਲੀਆਂ ਪਰਛਾਈਆਂ ਸੀ। ਇਹ ਦੱਸ ਰਹੀਆਂ ਸੀ, ਜੋ ਹੋਣ ਵਾਲਾ ਹੈ ਉਹ ਸਾਡੀ ਸੋਚ ਤੋਂ ਕਿਤੇ ਵੀ ਜ਼ਿਆਦਾ ਵੱਡਾ ਹੈ। ਹੁਣ ਅਗਲੀ ਗੱਲ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਉਸ ਬੰਦੇ ਵੱਲ ਵੇਖਿਆ ਜੋ ਸਾਡੇ ਭਰਾ ਦੇ ਮੋਢੇ 'ਤੇ ਹੱਥ ਰੱਖ ਕੇ ਖੜ੍ਹਾ ਸੀ। ਉਹ ਕੋਈ ਹੋਰ ਨਹੀਂ ਸਗੋਂ ਸਾਡੀ ਮਾਂ ਦਾ ਪੁੱਤ ਇਸ਼ਾਨ ਸੀ, ਜਿਸ ਬਾਰੇ ਸਾਨੂੰ ਸਿਰਫ਼ ਇੰਨਾ ਪਤਾ ਸੀ ਕਿ ਮਾਂ ਦਾ ਪਹਿਲਾ ਵਿਆਹ ਹੋਇਆ ਸੀ। ਉਹ ਵਿਧਵਾ ਹੋਣ ਤੋਂ ਬਾਅਦ ਸਾਡੇ ਬਾਪੂ ਨਾਲ ਵਿਆਹੀ ਹੋਈ ਸੀ। ਇਸ਼ਾਨ ਉਸਦਾ ਪਹਿਲਾ ਪੁੱਤ ਸੀ, ਪਰ ਬਚਪਨ ਵਿੱਚ ਹੀ ਮਾਂ ਦੇ ਸਹੁਰੇ ਪਰਿਵਾਰ ਨੇ ਜ਼ਬਰਦਸਤੀ ਉਸਨੂੰ ਮਾਂ ਤੋਂ ਖੋਹ ਲਿਆ ਸੀ। ਉਹ ਉੱਥੇ ਹੀ ਪਲਿਆ ਤੇ ਵੱਡਾ ਹੋਇਆ ਸੀ। ਫਿਰ ਉਹ ਕਿਤੇ ਗੁੰਮ ਹੋ ਗਿਆ ਸੀ। ਅਸੀਂ ਕਦੇ ਇਸ ਬਾਰੇ ਵਿਸਤਾਰ ਨਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਸੀ, ਕਿਉਂਕਿ ਮਾਂ ਨੇ ਇਸ ਨੂੰ ਦੁੱਖ ਲੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਸੀ। ਸਾਨੂੰ ਵੀ ਕਦੇ ਇਹ ਅਹਿਸਾਸ ਨਹੀਂ ਕਰਵਾਇਆ ਸੀ ਇਸ ਗੱਲ ਦੇ ਪਿੱਛੇ ਕੋਈ ਡੂੰਘਾ ਦਰਦ ਜਾਂ ਸੱਚਾਈ ਹੋ ਸਕਦੀ ਹੈ। ਅਸੀਂ ਆਹੀ ਸੋਚ ਕੇ ਆਪਣੇ ਮਨ ਨੂੰ ਸਮਝਾ ਲਿਆ, ਇਸ਼ਾਨ ਦੀ ਕਹਾਣੀ ਸਿਰਫ਼ ਇੱਕ ਅਧੂਰੀ ਯਾਦ ਹੈ, ਇੱਕ ਭੁੱਲੀ-ਵਿਸਰੀ ਦਾਸਤਾਂ ਹੈ। ਪਰ ਅੱਜ ਉਹ ਅਧੂਰੀ ਕਹਾਣੀ ਸੱਚ ਬਣ ਕੇ ਸਾਡੇ ਸਾਹਮਣੇ ਖੜ੍ਹੀ ਸੀ। ਇਸ਼ਾਨ ਨੇ ਆਤਮ-ਵਿਸ਼ਵਾਸ ਨਾਲ ਵੱਡੇ ਭਰਾ ਵੱਲ ਵੇਖਿਆ ਤੇ ਕਿਹਾ, "ਹਾਂ, ਇਹ ਉਹੀ ਜ਼ਮੀਨ ਹੈ ਜਿੱਥੇ ਮੇਰਾ ਜਨਮ ਹੋਇਆ ਹੈ ਅਤੇ ਜਿਸ ਨੂੰ ਤੁਸੀਂ ਲੋਕਾਂ ਨੇ ਮੇਰੀ ਮਾਂ ਸਮੇਤ ਜ਼ਮੀਨ ਵਿੱਚ ਦਫ਼ਨ ਕਰ ਦਿੱਤਾ। ਤੁਸੀਂ ਲੋਕਾਂ ਨੇ ਸਿਰਫ਼ ਜ਼ਮੀਨ 'ਤੇ ਹੀ ਕਬਜ਼ਾ ਨਹੀਂ ਕੀਤਾ, ਸਗੋਂ ਇੱਕ ਮਾਂ ਦੀਆਂ ਸਾਹਾਂ ਨੂੰ ਵੀ ਕੁਚਲ ਦਿੱਤਾ। ਪਰ ਪ੍ਰਕਿਰਤੀ ਨੇ ਤੁਹਾਡੀ ਬੇਰੁਖ਼ੀ ਦਾ ਜਵਾਬ ਮੇਰੇ ਹੱਥਾਂ ਨਾਲ ਦੇਣਾ ਤੈਅ ਕੀਤਾ ਸੀ।" ਵੱਡੇ ਭਰਾ ਨੇ ਜਿਵੇਂ ਉਸਦਾ ਮਜ਼ਾਕ ਉਡਾਉਂਦੇ ਕਿਹਾ, "ਤੂੰ ਹੈਂ ਜਿਸ ਨੇ ਸਾਡੀ ਜ਼ਮੀਨ 'ਤੇ ਕਬਜ਼ਾ ਕੀਤਾ, ਸਾਡੀ ਮਾਂ ਦੀ ਕਬਰ 'ਤੇ ਝੂਠੀ ਗੱਲ ਲਿਖੀ ਹੈ।" ਇਸ਼ਾਨ ਨੇ ਗੰਭੀਰਤਾ ਨਾਲ ਜਵਾਬ ਦਿੱਤਾ, "ਇਹ ਕੋਈ ਝੂਠ ਨਹੀਂ ਹੈ। ਇਹ ਉਹ ਸੱਚਾਈ ਹੈ ਜੋ ਤੁਸੀਂ ਲੋਕਾਂ ਤੋਂ ਲੁਕੋਈ ਹੈ, ਜਿਸ ਨੂੰ ਮੈਂ ਪੱਥਰ 'ਤੇ ਲਿਖਵਾ ਦਿੱਤਾ ਹੈ, ਤਾਂ ਜੋ ਦੁਨੀਆ ਦੇਖੇ, ਜਦੋਂ ਖ਼ੂਨ ਦੇ ਰਿਸ਼ਤੇ ਬੇਰਹਿਮ ਹੋ ਜਾਣ, ਮਿੱਟੀ ਕਿਵੇਂ ਚੀਕਾਂ ਮਾਰਨ ਲੱਗ ਜਾਂਦੀ ਹੈ।" ਉਸੇ ਪਲ ਪਿੱਛੇ ਤੋਂ ਕਦਮਾਂ ਦੀ ਆਹਟ ਆਈ। ਜਦੋਂ ਅਸੀਂ ਸਭ ਨੇ ਪਲਟ ਕੇ ਦੇਖਿਆ, ਸਾਡੀਆਂ ਅੱਖਾਂ ਹੈਰਾਨੀ ਨਾਲ ਟੱਡੀਆਂ ਦੀਆਂ ਟੱਡੀਆਂ ਰਹਿ ਗਈਆਂ। ਸਾਹਮਣੇ ਮਾਂ ਖੜ੍ਹੀ ਸੀ। ਉਹੀ ਮਾਂ ਜਿਸ ਨੂੰ ਅਸੀਂ ਕੈਂਸਰ ਦੀ ਮਰੀਜ਼ ਸਮਝ ਕੇ ਜਿਉਂਦੇ ਜੀ ਦਫ਼ਨ ਕਰ ਦਿੱਤਾ ਸੀ। ਉਹੀ ਮਾਂ ਜੋ ਸਾਡੇ ਹੱਥਾਂ ਵਿੱਚ ਤੜਫਦੀ ਰਹੀ, ਅਸੀਂ ਉਸ ਨੂੰ ਹਸਪਤਾਲ ਲੈ ਜਾਣ ਦੀ ਬਜਾਏ ਕਬਰ ਵਿੱਚ ਦਫ਼ਨ ਕਰ ਦਿੱਤਾ। ਹੁਣ ਉਹੀ ਮਾਂ ਸਾਡੇ ਸਾਹਮਣੇ ਖੜ੍ਹੀ ਸੀ, ਸਿਹਤਮੰਦ ਅਤੇ ਸੁੰਦਰ, ਸ਼ਾਂਤ। ਉਹਦੇ ਚਿਹਰੇ 'ਤੇ ਨਾ ਤਾਂ ਕੋਈ ਨਫ਼ਰਤ ਸੀ, ਨਾ ਕੋਈ ਗੁੱਸਾ, ਬੱਸ ਇੱਕ ਅਜੀਬ ਜਿਹੀ ਉਦਾਸੀ ਸੀ ਜੋ ਸਾਡੇ ਸੀਨੇ ਵਿੱਚ ਕੰਡੇ ਵਾਂਗ ਚੁਭ ਰਹੀ ਸੀ। ਮਾਂ ਨੇ ਨਰਮੀ ਨਾਲ ਕਿਹਾ, "ਤੁਸੀਂ ਲੋਕ ਮੈਨੂੰ ਮਰਿਆ ਸਮਝ ਕੇ ਚਲੇ ਗਏ ਸੀ, ਪਰ ਉਸੇ ਸਮੇਂ ਇਸ਼ਾਨ ਵਾਪਸ ਆਇਆ। ਉਹ ਮੈਨੂੰ ਮਿਲਣ ਵਾਪਸ ਆਇਆ ਸੀ। ਜਦੋਂ ਉਸਨੂੰ ਮੈਂ ਘਰ ਵਿੱਚ ਕਿਤੇ ਨਾ ਮਿਲੀ, ਤਾਂ ਉਸਨੇ ਤਾਜ਼ੀ ਮਿੱਟੀ ਪੱਟੀ ਹੋਈ ਦੇਖੀ ਤਾਂ ਉਸਨੂੰ ਸ਼ੱਕ ਹੋਇਆ। ਸ਼ੱਕ ਵਿੱਚ ਉਸਨੇ ਉਹ ਮੇਰੀ ਕਬਰ ਪੱਟੀ ਤਾਂ ਉਸਨੇ ਮੇਰੀ ਹਾਲਤ ਦੇਖੀ, ਮੈਨੂੰ ਕਬਰ ਵਿੱਚੋਂ ਕੱਢਿਆ, ਹਸਪਤਾਲ ਲੈ ਕੇ ਗਿਆ, ਮਹੀਨਿਆਂ ਤੱਕ ਇਲਾਜ ਕਰਵਾਇਆ, ਮੌਤ ਤੋਂ ਖੋਹ ਕੇ ਮੈਨੂੰ ਫਿਰ ਤੋਂ ਜ਼ਿੰਦਗੀ ਦਿੱਤੀ। ਫਿਰ ਮੈਂ ਫੈਸਲਾ ਕੀਤਾ, ਜਿਸ ਪੁੱਤ ਨੇ ਮਾਂ ਨੂੰ ਜਿਉਂਦੇ ਜੀ ਦਫ਼ਨ ਕਰ ਦਿੱਤਾ, ਉਸ ਤੋਂ ਬਿਹਤਰ ਉਹ ਪੁੱਤ ਹੈ ਜਿਸ ਨੇ ਮਾਂ ਨੂੰ ਮੌਤ ਦੇ ਮੂੰਹ ਵਿੱਚੋਂ ਕੱਢ ਕੇ ਜੀਵਨ ਦਿੱਤਾ। ਮੈਂ ਸਾਰੀ ਸੰਪਤੀ, ਸਾਰੀ ਜ਼ਮੀਨ ਇਸ਼ਾਨ ਦੇ ਨਾਮ ਕਰ ਦਿੱਤੀ ਹੈ। ਮੈਂ ਅੱਜ ਉਸੇ ਨਾਲ ਰਹਿੰਦੀ ਹਾਂ, ਉਸਦੇ ਬੱਚਿਆਂ ਨਾਲ ਰਹਿੰਦੀ ਹਾਂ। ਤੁਸੀਂ ਲੋਕ ਇੱਥੇ ਕੀ ਲੈਣ ਆਏ ਹੋ? ਜਾਓ ਇੱਥੋਂ।" ਸਾਡੇ ਵੱਡੇ ਭਰਾ ਨੂੰ ਗੁੱਸਾ ਆਇਆ। ਉਹਨਾਂ ਨੇ ਕਿਹਾ, "ਤੁਸੀਂ ਕੌਣ ਹੁੰਦੇ ਹੋ ਸਾਡੀ ਸੰਪਤੀ 'ਤੇ ਕਿਸੇ ਹੋਰ ਨੂੰ ਦੇਣ ਵਾਲੇ? ਇਹ ਸਾਡਾ ਹੱਕ ਹੈ, ਇਹ ਸਾਡਾ ਹਿੱਸਾ ਹੈ, ਇਹ ਸਾਡੇ ਪਿਓ ਦਾ ਘਰ ਹੈ।" ਇਸ 'ਤੇ ਮਾਂ ਨੇ ਇੱਕ ਜ਼ੋਰਦਾਰ ਥੱਪੜ ਮਾਰਿਆ ਅਤੇ ਕਿਹਾ, "ਬਾਪੂ ਦਾ ਘਰ ਉਹ ਹੁੰਦਾ ਹੈ ਜਿੱਥੇ ਪੁੱਤ ਮਾਂ ਨੂੰ ਦਫ਼ਨ ਕਰਨ ਦੀ ਬਜਾਏ ਬਚਾਉਂਦੇ ਹਨ। ਜਿਹੜੇ ਘਰ ਵਿੱਚ ਔਲਾਦ ਬੇਰਹਿਮ ਹੋ ਜਾਵੇ, ਉੱਥੇ ਕੰਧਾਂ ਵੀ ਰੋਂਦੀਆਂ ਹਨ।" ਇਸ਼ਾਨ ਵੀ ਚੁੱਪ ਨਹੀਂ ਰਿਹਾ। ਉਹ ਅੱਗੇ ਵਧਿਆ। ਉਸਨੇ ਵੀ ਵੱਡੇ ਭਰਾ ਨੂੰ ਥੱਪੜ ਮਾਰਿਆ ਕਿ ਹੁਣ ਇਹ ਦੱਸ, ਤੈਨੂੰ ਆਪਣੀ ਜ਼ਮੀਨ ਪਿਆਰੀ ਹੈ ਜਾਂ ਆਪਣੀ ਮਾਂ ਦੀ ਜਾਨ, ਜਿਸ ਨੂੰ ਤੂੰ ਖੁਦ ਕਬਰ ਵਿੱਚ ਧੱਕ ਦਿੱਤਾ। ਅਸੀਂ ਸਭ ਸੁੰਨ ਰਹਿ ਗਏ। ਅਸੀਂ ਪਹਿਲੀ ਵਾਰ ਮਾਂ ਦੇ ਚਿਹਰੇ 'ਤੇ ਉਹ ਭਾਅ ਦੇਖ ਰਹੇ ਸੀ, ਦਰਦ, ਗੁੱਸਾ, ਸਭ ਬੇਬਸੀ, ਇੱਕ ਡੂੰਘੀ ਨਿਰਾਸ਼ਾ ਜੋ ਅਸੀਂ ਪਹਿਲਾਂ ਕਦੇ ਨਹੀਂ ਦੇਖੀ ਸੀ। ਮਾਂ ਨੇ ਸਾਨੂੰ ਝਿੜਕਦੇ ਹੋਏ ਕਿਹਾ, "ਮੈਂ ਚਾਹਾਂ ਤਾਂ ਪੁਲਿਸ ਨੂੰ ਬੁਲਾ ਸਕਦੀ ਹਾਂ, ਕਿਉਂਕਿ ਤੁਸੀਂ ਲੋਕਾਂ ਨੇ ਮੇਰੇ 'ਤੇ ਜਾਨਲੇਵਾ ਹਮਲਾ ਕੀਤਾ ਸੀ। ਮੈਂ ਤੁਹਾਨੂੰ ਜਿਉਂਦੇ ਜੀ ਛੱਡ ਦਿੱਤਾ, ਕਿਉਂਕਿ ਮੈਂ ਤੁਹਾਨੂੰ ਜਨਮ ਦੇਣ ਵਾਲੀ ਹਾਂ। ਪਰ ਮੈਂ ਤੁਹਾਡੇ ਲਈ ਮੇਰੇ ਦਿਲ ਵਿੱਚ ਕੁਝ ਨਹੀਂ ਬਚਿਆ। ਤੁਸੀਂ ਆਪਣੀ ਮਾਂ ਨੂੰ ਦਫਨਾਇਆ, ਅੱਜ ਉਹ ਮਾਂ ਤੁਹਾਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਰਹੀ ਹੈ। ਜਾਓ ਇੱਥੋਂ, ਨਹੀਂ ਤਾਂ ਮੈਂ ਕਾਨੂੰਨ ਤੁਹਾਨੂੰ ਯਾਦ ਦਿਵਾ ਦੇਵਾਂਗੀ ਕਿਵੇਂ ਤੁਸੀਂ ਲੋਕਾਂ ਨੇ ਮੇਰੇ 'ਤੇ ਅੱਤਿਆਚਾਰ ਕੀਤਾ ਸੀ।" ਇਸ਼ਾਨ ਨੇ ਸਾਡੇ ਵੱਲ ਤਿਰਸਕਾਰ ਨਾਲ ਦੇਖਿਆ ਅਤੇ ਕਿਹਾ, "ਬੁਲਾਓ ਪੁਲਿਸ ਨੂੰ। ਤੁਹਾਨੂੰ ਲੱਗਦਾ ਹੈ ਤੁਸੀਂ ਬਚ ਜਾਓਗੇ? ਇਹ ਜ਼ਮੀਨ ਹੁਣ ਮੇਰੀ ਹੈ। ਮੈਂ ਇਸ ਇਲਾਕੇ ਦਾ ਸਹਾਇਕ ਏਐਸਆਈ ਹਾਂ। ਤੁਹਾਡੇ ਕੰਮ ਮੇਰੇ ਕੋਲ ਰਿਕਾਰਡ ਵਿੱਚ ਹਨ। ਮੈਂ ਤੁਹਾਨੂੰ ਜੇਲ੍ਹ ਦੀ ਹਵਾ ਖਵਾ ਦਿਆਂਗਾ।" ਇਹ ਸੁਣ ਕੇ ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅੱਖਾਂ ਵਿੱਚੋਂ ਸ਼ਰਮ ਦੇ ਹੰਝੂ ਵਹਿਣ ਲੱਗੇ। ਜ਼ਬਾਨਾਂ ਗੂੰਗੀਆਂ ਹੋ ਗਈਆਂ। ਮਾਂ ਦੇ ਚਰਨਾਂ ਵਿੱਚ ਡਿੱਗਣ ਦੀ ਹਿੰਮਤ ਨਾ ਹੋਈ। ਅਸੀਂ ਇੱਕ ਦੂਜੇ ਵੱਲ ਦੇਖਿਆ, ਚੁੱਪਚਾਪ ਰੋ ਪਏ। ਅਸੀਂ ਮੂੰਹ ਲਟਕਾਏ ਆਪਣੀ ਘਰਵਾਲੀਆਂ ਤੇ ਬੱਚਿਆਂ ਨਾਲ ਗੱਡੀ ਵਿੱਚ ਬਹਿ ਕੇ ਵਾਪਸ ਆ ਗਏ। ਘਰਵਾਲੀਆਂ ਕਹਿੰਦੀਆਂ ਰਹੀਆਂ, "ਮਾਂ ਤੋਂ ਮਾਫ਼ੀ ਮੰਗੋ, ਉਸ ਦਾ ਦਿਲ ਜਿੱਤੋ, ਉਸ ਤੋਂ ਆਪਣਾ ਹੱਕ ਲਿਓ।" ਪਰ ਅਸੀਂ ਕੀ ਦੱਸਦੇ, ਮਾਂ ਦੇ ਦਿਲ ਵਿੱਚੋਂ ਅਸੀਂ ਕਦੋਂ ਦੇ ਕੱਢੇ ਜਾ ਚੁੱਕੇ ਹਾਂ। ਅਸੀਂ ਸ਼ਹਿਰ ਵਾਪਸ ਆ ਗਏ ਸੀ, ਪਰ ਹੁਣ ਉਹ ਸ਼ਹਿਰ ਸਾਨੂੰ ਅਜਨਬੀ ਲੱਗਣ ਲੱਗਿਆ। ਕਾਰੋਬਾਰ ਪਹਿਲਾਂ ਹੀ ਬਰਬਾਦ ਹੋ ਚੁੱਕਾ ਸੀ। ਹੁਣ ਮਿਹਨਤ ਮਜ਼ਦੂਰੀ ਨਾਲ ਪੇਟ ਪਾਲਣ ਲੱਗੇ। ਘਰਵਾਲੀਆਂ ਦਿਨ ਭਰ ਤਾਅਨੇ ਮਾਰਦੀਆਂ, ਬੱਚੇ ਫਰਮਾਇਸ਼ਾਂ ਕਰਦੇ, ਪਰ ਅਸੀਂ ਚੁੱਪ ਰਹਿੰਦੇ ਸੀ, ਕਿਉਂਕਿ ਸਾਨੂੰ ਪਤਾ ਸੀ ਸਾਡੀ ਜ਼ਿੰਦਗੀ ਦੀ ਬਰਬਾਦੀ ਕਿਸੇ ਹੋਰ ਦੀ ਵਜ੍ਹਾ ਨਾਲ ਨਹੀਂ, ਸਾਡੀ ਆਪਣੀ ਹੀ ਨਾਫ਼ਰਮਾਨੀ ਦੀ ਸਜ਼ਾ ਹੈ। ਜਿਸ ਦਿਨ ਅਸੀਂ ਮਾਂ ਨੂੰ ਕਬਰ ਵਿੱਚ ਲਾਇਆ ਸੀ, ਕਬਰ ਵਿੱਚ ਨੱਪਿਆ ਸੀ, ਉਸੇ ਦਿਨ ਸਾਡੀ ਕਿਸਮਤ ਵੀ ਦਫ਼ਨ ਹੋ ਗਈ ਸੀ। ਜਦੋਂ ਤੱਕ ਮਾਂ ਦਾ ਦਿਲ ਨਹੀਂ ਪਿਘਲੇਗਾ, ਉਦੋਂ ਤੱਕ ਮਾਂ ਦੀਆਂ ਅੱਖਾਂ ਵਿੱਚ ਸਾਡੇ ਲਈ ਦੁਆ ਨਹੀਂ ਹੋਵੇਗੀ। ਜਦੋਂ ਤੱਕ ਮਾਂ ਦੇ ਹੱਥ ਸਾਡੇ ਸਿਰ 'ਤੇ ਨਹੀਂ ਹੋਣਗੇ, ਉਦੋਂ ਤੱਕ ਅਸੀਂ ਚਾਹੇ ਜੋ ਵੀ ਕਮਾ ਲਈਏ, ਇੱਜ਼ਤ ਨਹੀਂ ਕਮਾ ਸਕਦੇ। ਦਿਨ ਲੰਘਦੇ ਗਏ, ਪਰ ਦਿਲ ਦਾ ਦਰਦ ਘੱਟ ਨਾ ਹੋਇਆ। ਕਈ ਵਾਰ ਦਿਲ ਵਿੱਚ ਆਇਆ, ਮਾਂ ਦੇ ਪੈਰਾਂ ਵਿੱਚ ਡਿੱਗ ਜਾਈਏ, ਪਰ ਫਿਰ ਡਰ ਲੱਗਾ ਕਿਤੇ ਮਾਂ ਮੁੜ ਦੁਤਕਾਰ ਨਾ ਦੇਵੇ। ਅੱਜ ਵੀ ਅਸੀਂ ਉਸੇ ਮੁਹੱਲੇ ਵਿੱਚ ਇੱਕ ਕਿਰਾਏ ਦੇ ਛੋਟੇ ਜਿਹੇ ਮਕਾਨ ਵਿੱਚ ਰਹਿੰਦੇ ਹਾਂ, ਕੰਮ ਕਰਦੇ ਹਾਂ, ਖਾਣਾ ਖਾਂਦੇ ਹਾਂ, ਪਰ ਸਿਰਫ਼ ਇੱਕ ਉਮੀਦ 'ਤੇ ਜਿੰਦੇ ਹਾਂ, ਸ਼ਾਇਦ ਕਦੇ ਮਾਂ ਦਾ ਦਿਲ ਪਿਘਲ ਜਾਵੇ, ਉਹ ਸਾਨੂੰ ਮਾਫ਼ ਕਰ ਦੇਵੇ। ਸਾਨੂੰ ਸਬਕ ਇਹ ਮਿਲਿਆ ਕਿ ਦੁਨੀਆ ਦੀ ਕੋਈ ਦੌਲਤ ਮਾਂ ਦੀ ਦੁਆ ਤੋਂ ਵੱਡੀ ਨਹੀਂ ਹੁੰਦੀ। ਮਾਂ ਦੇ ਕਦਮਾਂ ਹੇਠਾਂ ਸਵਰਗ, ਇਹ ਸਿਰਫ਼ ਇੱਕ ਕਹਾਵਤ ਨਹੀਂ, ਸਗੋਂ ਇੱਕ ਸੱਚਾਈ ਹੈ। ਅਸੀਂ ਮਾਂ ਦੀਆਂ ਅੱਖਾਂ ਵਿੱਚ ਹੰਝੂ ਵੇਖੇ ਸੀ, ਪਰ ਇਹਨਾਂ ਹੰਝੂਆਂ ਦੇ ਬਦਲੇ ਸਾਨੂੰ ਕਦੇ ਸਕੂਨ ਨਾ ਮਿਲਿਆ। ਸ਼ਾਇਦ ਹੁਣ ਕਦੇ ਮਿਲੇਗਾ ਵੀ ਨਹੀਂ, ਕਿਉਂਕਿ ਜਦੋਂ ਮਾਂ ਦਾ ਦਿਲ ਟੁੱਟਦਾ ਹੈ ਤਾਂ ਦੁਨੀਆ ਦੀਆਂ ਸਾਰੀਆਂ ਕੋਸ਼ਿਸ਼ਾਂ ਉਹਨਾਂ ਨੂੰ ਜੋੜ ਨਹੀਂ ਸਕਦੀਆਂ। ਮਾਂ ਉਹ ਹੁੰਦੀ ਹੈ ਜੋ ਰਾਤਾਂ ਨੂੰ ਜਾਗ ਕੇ ਆਪਣੇ ਬੱਚਿਆਂ ਦੀ ਨੀਂਦ ਦੀ ਹਿਫ਼ਾਜ਼ਤ ਕਰਦੀ ਹੈ, ਜੋ ਭੁੱਖੀ ਰਹਿ ਕੇ ਆਪਣੇ ਬੱਚਿਆਂ ਦਾ ਪੇਟ ਭਰਦੀ ਹੈ, ਜੋ ਆਪਣੇ ਦੁੱਖ ਲੋਕਾਂ ਤੋਂ ਲੁਕੋ ਕੇ ਸਿਰਫ਼ ਖੁਸ਼ੀਆਂ ਦਿੰਦੀ ਹੈ। ਪਰ ਅਸੀਂ ਅਕਸਰ ਉਸ ਮਾਂ ਨੂੰ ਨਜ਼ਰ ਅੰਦਾਜ਼ ਕਰਦੇ ਹਾਂ, ਉਸ ਦੀਆਂ ਕੁਰਬਾਨੀਆਂ ਨੂੰ ਭੁੱਲ ਜਾਂਦੇ ਹਾਂ। ਰੱਬ ਵੀ ਆਪਣੀ ਮੁਹੱਬਤ ਨੂੰ ਮਾਂ ਦੀ ਮੁਹੱਬਤ ਨਾਲ ਤੁਲਨਾ ਦਿੰਦਾ ਹੈ ਤੇ ਕਹਿੰਦਾ ਹੈ, ਮੈਂ ਆਪਣੇ ਬੰਦਿਆਂ ਨਾਲ ਮਾਵਾਂ ਨਾਲੋਂ ਜ਼ਿਆਦਾ ਪਿਆਰ ਕਰਦਾ ਹਾਂ। ਇਹ ਤੁਲਨਾ ਹੀ ਕਾਫੀ ਹੈ ਮਾਂ ਦੇ ਦਰਜੇ ਨੂੰ ਸਮਝਣ ਲਈ। ਅਸੀਂ ਆਪਣੀ ਮਾਂ ਨੂੰ ਸਿਰਫ ਇੱਕ ਬਿਮਾਰੀ ਅਤੇ ਕਮਜ਼ੋਰੀ ਦੀ ਵਜ੍ਹਾ ਨਾਲ ਮਰਨ ਲਈ ਛੱਡ ਦਿੱਤਾ, ਸਿਰਫ ਇਸ ਲਈ ਉਹ ਸਾਨੂੰ ਬੋਝ ਲੱਗਣ ਲੱਗੀ ਸੀ। ਉਹ ਮਾਂ ਜੋ ਹਰ ਮੁਸੀਬਤ ਵਿੱਚ ਸਾਡੇ ਨਾਲ ਖੜ੍ਹੀ ਸੀ, ਜੋ ਸਾਡੇ ਲਈ ਦੁਆਵਾਂ ਕਰਦੀ ਸੀ, ਜਿਹਦੇ ਹੱਥਾਂ ਵਿੱਚ ਬਰਕਤ ਸੀ, ਉਸੇ ਮਾਂ ਨੂੰ ਅਸੀਂ ਜਿਉਂਦੇ ਜੀ ਦਫਨ ਕਰ ਦਿੱਤਾ। ਪਰ ਕੁਦਰਤ ਨੇ ਉਸ ਮਾਂ ਨੂੰ ਐਦਾਂ ਦੇ ਪੁੱਤ ਦੇ ਜ਼ਰੀਏ ਬਚਾ ਲਿਆ, ਜਿਸ ਨੂੰ ਕਦੇ ਆਪਣੇ ਤੋਂ ਵੱਖ ਕਰ ਦਿੱਤਾ ਗਿਆ ਸੀ, ਜਿਸ ਨੂੰ ਮਾਂ ਦੀ ਗੋਦ ਖੋਹਣ ਦਾ ਦਰਦ ਸਹਿਣਾ ਪਿਆ। ਫਿਰ ਵੀ ਉਸਨੇ ਬਦਲਾ ਨਹੀਂ ਲਿਆ। ਉਸਨੇ ਸੇਵਾ ਕੀਤੀ, ਪਿਆਰ ਦਿੱਤਾ, ਵਫਾ ਨਿਭਾਈ। ਅਸੀਂ ਸ਼ਰਮਿੰਦਾ ਹਾਂ। ਮਾਂ ਦੀ ਨਾਰਾਜ਼ਗੀ ਇੱਦਾਂ ਦੀ ਹੁੰਦੀ ਹੈ ਜੋ ਨਾ ਇਸ ਦੁਨੀਆ ਵਿੱਚ ਚੈਨ ਦਿੰਦੀ ਹੈ, ਨਾ ਹੀ ਅਖੀਰ ਵਿੱਚ ਸਾਨੂੰ ਮੁਕਤੀ ਮਿਲਦੀ ਹੈ। ਸਾਡੀ ਕਹਾਣੀ ਹਰ ਪੁੱਤਰ ਲਈ ਇੱਕ ਸਬਕ ਹੈ। ਕਦੇ ਉਸ ਮਾਂ ਨੂੰ ਨਾ ਛੱਡੋ ਜਿਸ ਨੇ ਤੁਹਾਨੂੰ ਜਨਮ ਦਿੱਤਾ, ਪਾਲਿਆ, ਤੁਹਾਡੇ ਲਈ ਸਾਰੀ ਦੁਨੀਆ ਨਾਲ ਲੜੀ। ਜੇ ਜ਼ਿੰਦਗੀ ਵਿੱਚ ਕੁਝ ਚੰਗਾ ਚਾਹੋਗੇ ਤਾਂ ਮਾਂ ਦੀ ਸੇਵਾ ਕਰੋ, ਉਸਦੇ ਕਦਮ ਚੁੰਮੋ, ਉਸ ਦੀਆਂ ਦੁਆਵਾਂ ਲਿਓ, ਨਹੀਂ ਤਾਂ ਇੱਕ ਦਿਨ ਐਦਾਂ ਦਾ ਆ ਸਕਦਾ ਹੈ ਜਦੋਂ ਪਛਤਾਵੇ ਦੇ ਸਿਵਾ ਕੁਝ ਨਹੀਂ ਬਚੇਗਾ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।